ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਦੱਸਣਾ ਚਾਹਾਂਗੀ ਕਿ BA, BSc, BCom, BBA semester ਚੌਥਾ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਮੇਰੀ ਜੀਵਨ ਗਾਥਾ ਜੋ ਪਹਿਲਾਂ ਲੱਗੀ ਸੀ, ਉਸ ਦੀ ਜਗ੍ਹਾ ਤੇ ਗਲੀਏ ਚਿੱਕੜ ਦੂਰ ਘਰ ਸਵੈ ਜੀਵਨੀ ਲੱਗ ਗਈ ਹੈ, ਜਿਸ ਦੇ ਲੇਖਕ ਐਸ ਐਸ ਵਣਜਾਰਾ ਬੇਦੀ ਹਨ। ਇਸ ਸਵੈ ਜੀਵਨੀ ਦੇ ਜਿਹੜੇ ਕੁਐਸਚਨ ਪ੍ਰਸ਼ਨ ਕਰਨੇ ਨੇ, ਉਹਦੇ ਵਿੱਚ ਬਹੁਤ ਹੀ ਪ੍ਰਸਿੱਧ ਪ੍ਰਸ਼ਨ ਜਿਹੜਾ ਹੈ ਨਾਇਕ ਬਿੰਬ, ਉਹ ਮੈਂ ਕਰਾਉਣ ਜਾ ਰਹੀ ਹਾਂ। ਇਸ ਤੋਂ ਇਲਾਵਾ ਇਸ ਦੇ ਵਿੱਚ ਦੋ ਪ੍ਰਸ਼ਨ ਹੋਰ ਨੇ, ਵਾਰਤਕ ਸ਼ੈਲੀ ਤੇ ਸਵੈ ਜੀਵਨੀ ਤੌਰ ਤੇ ਪਰਖੋ। ਅਸੀਂ ਉਹ ਵੀ ਕਰਾਂਗੇ, ਪਰ ਪਹਿਲਾਂ ਤੁਸੀਂ ਜਿਹੜਾ ਮਹੱਤਵਪੂਰਨ ਪ੍ਰਸ਼ਨ ਨਾਇਕ ਬਿੰਬ ਸੁਣੋ ਤੇ ਇਸ ਨੂੰ ਆਪਣੇ ਪ੍ਰਸ਼ਨ ਪੇਪਰਾਂ ਵਾਸਤੇ ਤਿਆਰ ਕਰੋ। ਇਸ ਨਾਇਕ ਬਿੰਬ ਤੋਂ ਭਾਵ ਹੈ ਕਿ ਜਿਹੜੀ ਸਵੈ ਜੀਵਨੀ ਹੈ, ਸਵੈ ਜੀਵਨੀ ਦਾ ਤੁਹਾਨੂੰ ਮਤਲਬ ਪਤਾ ਹੋਏਗਾ। ਸਵੈ ਜੀਵਨੀ ਉਹ ਹੁੰਦੀ ਹੈ ਜਿਹੜੀ ਲੇਖਕ ਆਪਣੇ ਜੀਵਨ ਬਾਰੇ ਆਪਣਾ ਆਪ ਬਿਰਤਾਂਤ ਦਿੰਦਾ ਹੈ, ਜਾਣਕਾਰੀ ਦਿੰਦਾ ਹੈ, ਉਹ ਸਵੈ ਜੀਵਨੀ ਹੈ। ਤੇ ਸਵੈ ਜੀਵਨੀ ਵਿੱਚ ਨਾਇਕ ਬਿੰਬ ਤੋਂ ਭਾਵ ਹੈ ਕਿ ਸਵੈ ਜੀਵਨੀ ਦਾ ਲੇਖਕ ਇਸ ਸਵੈ ਜੀਵਨੀ ਵਿੱਚ ਸਾਡੇ ਸਾਹਮਣੇ ਕਿਸ ਤਰ੍ਹਾਂ ਦਾ ਅਕਸ, ਕਿਸ ਤਰ੍ਹਾਂ ਦਾ ਉਹਦਾ ਇਮੇਜ ਜਾਂ ਕਿਸ ਤਰ੍ਹਾਂ ਦਾ ਉਸਦਾ ਸੁਭਾਅ ਸਾਡੇ ਸਾਹਮਣੇ ਆਉਂਦਾ ਹੈ। ਤੇ ਅਸੀਂ ਇਸ ਪ੍ਰਸ਼ਨ ਦੇ ਵਿੱਚ ਦੇਖਾਂਗੇ ਕਿ ਜਿਹੜੇ ਸਾਡੇ ਮੁੱਖ ਲੇਖਕ ਨੇ ਐਸ ਐਸ ਵਣਜਾਰਾ ਬੇਦੀ, ਸੁਹਿੰਦਰ ਸਿੰਘ ਵਣਜਾਰਾ ਬੇਦੀ ਵੀ ਕਿਹਾ ਜਾਂਦਾ ਇਹਨਾਂ ਨੂੰ, ਤੇ ਇਹਨਾਂ ਦੇ ਜੀਵਨ ਤੇ ਝਾਤ ਪਾਉਂਦੇ ਪਾਉਂਦੇ ਇਹਨਾਂ ਦੇ ਨਾਇਕ ਬਿੰਬ ਬਾਰੇ ਗੱਲ ਕਰਾਂਗੇ। ਮੈਂ ਪੜ੍ਹ ਕੇ ਤੇ ਨਾਲ ਨਾਲ ਸਮਝਾ ਰਹੀ ਹਾਂ। ਨਾਇਕ ਬਿੰਬ ਐਸ ਵਣਜਾਰਾ ਬੇਦੀ ਪੰਜਾਬੀ ਦੇ ਲੋਕ ਧਾਰਾ ਨਾਲ ਜੁੜੇ ਉਹ ਲੇਖਕ ਹਨ ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ, ਲੋਕ ਜੀਵਨ, ਵੇਸ਼ਭੂਸ਼ਾ ਅਤੇ ਲੋਕ ਮੁੱਲਾਂ ਨੂੰ ਆਪਣੀਆਂ ਲਿਖਤਾਂ 'ਚ ਸੱਚਾਈ ਅਤੇ ਸੁੰਦਰਤਾ ਨਾਲ ਪੇਸ਼ ਕੀਤਾ ਹੈ। ਆਪ ਨੇ ਹੋਰ ਵੀ ਸਵੈ ਜੀਵਨੀਆਂ ਲਿਖੀਆਂ ਹਨ, ਜਿਨ੍ਹਾਂ ਦੇ ਕ੍ਰਮਵਾਰ ਨਾਮ ਹਨ ਅੱਧੀ ਮਿੱਟੀ ਅੱਧਾ ਸੋਨਾ, ਇਹ ਪਹਿਲੀ ਸਵੈ ਜੀਵਨੀ ਹੈ। ਲੇਖਕ ਦੇ ਅਨੁਸਾਰ ਇਸ ਸਵੈ ਜੀਵਨੀ ਵਿੱਚ ਉਸ ਦਾ ਪੂਰਾ ਚਿਹਰਾ, ਅਸਲੀ ਚਿਹਰਾ ਜਾਂ ਅਸਲੀ ਜੋ ਜੀਵਨ ਹੈ ਬਿੰਬ, ਉਹ ਨਹੀਂ ਉਕਰਿਆ। ਫਿਰ ਲੇਖਕ ਨੇ ਅਗਲੀ ਸਵੈ ਜੀਵਨੀ ਲਿਖੀ ਮੇਰੇ ਰਾਹਾਂ ਦੇ ਰੰਗ, ਜਿਹੜੀ ਕਿ ਜੀਵਨ ਦੇ ਪਹਿਲੇ 22.5 ਸਾਲਾਂ ਦਾ ਵੇਰਵਾ ਪੇਸ਼ ਕਰਦੀ ਹੈ। ਉਸ ਤੋਂ ਬਾਅਦ ਲੇਖਕ ਨੇ ਮੇਰਾ ਨਾਨਕਾ ਪਿੰਡ, ਬਚਪਨ ਦੀਆਂ ਯਾਦਾਂ ਨਾਲ ਜੁੜੀ ਸਵੈ ਜੀਵਨੀ ਲਿਖੀ, ਜਿਸ ਦੇ ਵਿੱਚ ਉਸਨੇ ਉੱਥੋਂ ਦੇ ਲੋਕ ਜੀਵਨ ਦੀ, ਆਪਣੇ ਨਾਨਕੇ ਪਿੰਡ ਦੇ ਜੀਵਨ ਦੀ ਜਾਣਕਾਰੀ ਦਿੱਤੀ। ਤੇ ਚੌਥੀ ਸਵੈ ਜੀਵਨੀ ਗਲੀਏ ਚਿੱਕੜ ਦੂਰ ਘਰ ਲੇਖਕ ਦੀ ਉਹ ਸਵੈ ਜੀਵਨੀ ਹੈ ਜਿਹੜੀ ਉਸਨੇ 1947 ਤੋਂ 1959, ਯਾਨੀ ਕਿ 12 ਸਾਲਾਂ ਦਾ ਜਿਹੜਾ ਵੇਰਵਾ ਹੈ ਇਹਦੇ ਵਿੱਚ ਲੇਖਕ ਨੇ ਦਿੱਤਾ ਹੈ। ਪਾਕਿਸਤਾਨ ਤੋਂ ਭਾਰਤ ਆਉਣਾ ਤੇ ਫਿਰ ਪਟਿਆਲੇ ਆ ਕੇ ਵਸਣਾ ਤੇ ਫਿਰ ਇੱਥੋਂ ਰਜੌਰੀ ਗਾਰਡਨ ਦਿੱਲੀ ਤੱਕ ਦਾ ਸੰਘਰਸ਼ਮਈ ਸਫ਼ਰ ਇਹਦੇ 'ਚ ਦੱਸਿਆ ਹੈ। ਹੁਣ ਅਸੀਂ ਗੱਲ ਕਰੀਏ ਜੇਕਰ ਇਸ ਦੇ ਸਿਰਲੇਖ ਦੀ, ਤੇ ਗਲੀਏ ਚਿੱਕੜ ਦੂਰ ਘਰ ਦਾ ਸਿਰਲੇਖ ਬਾਬਾ ਫਰੀਦ ਦੇ ਸ਼ਲੋਕ ਦੇ ਆਧਾਰਿਤ ਹੈ। ਬਾਬਾ ਫਰੀਦ ਲਿਖਦੇ ਨੇ, ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ, ਚਲਾਂ ਤਾਂ ਭਿੱਜੇ ਕੰਬਲੀ ਰਹਾਂ ਤਾਂ ਟੂਟੇ ਨੇਹੋ।
ਭਾਵ ਜੇ ਮੈਂ ਆਪਣੇ ਪਿਆਰੇ ਪ੍ਰੀਤਮ ਨੂੰ ਮਿਲਣ ਲਈ ਜਾਂਦਾ ਹਾਂ ਤੇ ਰਸਤੇ ਵਿੱਚ ਮੀਂਹ ਪੈਣ ਤੇ ਚਿੱਕੜ ਹੋਣ ਨਾਲ ਮੈਨੂੰ ਡਰ ਲੱਗਦਾ ਹੈ, ਪਰ ਜੇ ਮੈਂ ਨਹੀਂ ਜਾਂਦਾ ਤਾਂ ਫਿਰ ਮੇਰਾ ਪਿਆਰ ਟੁੱਟਦਾ ਹੈ। ਜੇ ਮੀਂਹ ਦੇ ਵਿੱਚ ਮੈਂ ਤੁਰਦਾ ਹਾਂ ਤੇ ਮੇਰੀ ਕੰਬਲੀ ਭਿੱਜਦੀ ਹੈ, ਜੇ ਰਹਿੰਦਾ ਹਾਂ ਤੇ ਮੇਰਾ ਜਿਹੜਾ ਰਿਸ਼ਤਾ ਹੈ ਉਹ ਫਿੱਕਾ ਪੈਂਦਾ ਹੈ, ਕਿਉਂਕਿ ਮੇਰਾ ਆਪਣੇ ਪਿਆਰੇ ਨਾਲ ਨੇਹੁ ਹੈ। ਇਹ ਬਾਬਾ ਫਰੀਦ ਦੇ ਸ਼ਲੋਕ ਦਾ ਪਹਿਲਾ ਭਾਗ ਹੈ, ਜਿਹਦੇ 'ਚ ਲੇਖਕ ਇਹ ਦੱਸਦਾ ਹੈ ਕਿ ਉਸ ਦੀਆਂ ਮੁਸ਼ਕਲਾਂ ਦੇ ਜੀਵਨ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਇਸ ਤਰ੍ਹਾਂ ਹਨ ਕਿ ਉਸ ਦੇ ਅੱਗੇ ਚੁਣੌਤੀਆਂ ਨੇ, ਪਰ ਉਸਨੇ ਚੁਣੌਤੀਆਂ ਨੂੰ, ਮੁਸ਼ਕਲਾਂ ਨੂੰ ਪਾਰ ਕਰਨਾ ਹੈ। ਜਿਸ ਤਰ੍ਹਾਂ ਬਾਬਾ ਫਰੀਦ ਜੀ ਕਹਿੰਦੇ ਆ ਕਿ ਪਿਆਰੇ ਨੂੰ ਮਿਲਣ ਜਾਣਾ ਹੀ ਹੈ, ਚਾਹੇ ਮੀਂਹ ਪੈ ਰਿਹਾ ਹੈ, ਚਾਹੇ ਕੰਬਲੀ ਭਿੱਜ ਰਹੀ ਹੈ। ਉਸੇ ਪ੍ਰਕਾਰ ਲੇਖਕ ਦੱਸਦਾ ਹੈ ਕਿ ਜੀਵਨ ਜਿਊਣਾ ਹੀ ਪੈਣਾ ਹੈ, ਚਾਹੇ ਇਸ ਵਿੱਚ ਮੁਸ਼ਕਲਾਂ ਨੇ, ਚਾਹੇ ਇਸ ਵਿੱਚ ਬਹੁਤ ਸਾਰੀਆਂ ਜਿਹੜੀਆਂ ਨੇ ਸੰਘਰਸ਼ ਹੈ, ਪਰ ਜੀਵਨ ਦਾ ਸਿਲਸਿਲਾ ਚੱਲਦਾ ਹੀ ਰਹਿਣਾ। ਇਸ ਸਵੈ ਜੀਵਨੀ ਦੀ ਜਾਣਕਾਰੀ ਜੇ ਦੇਵਾਂ ਤੇ ਇਸ ਸਵੈ ਜੀਵਨੀ 'ਚ ਕੁੱਲ 12 ਕਾਂਡ ਨੇ ਤੇ ਹਰ ਕਾਂਡ ਵਿੱਚ ਲੇਖਕ ਦੀ ਜੀਵਨ ਯਾਤਰਾ, ਸਮਾਜਿਕ ਪਰਿਪੇਖ, ਵੰਡ ਦੇ ਹਾਲਾਤ, ਪਰਿਵਾਰਕ ਮੁਸ਼ਕਲਾਂ ਨੂੰ ਦੱਸਿਆ ਹੈ। ਇਹ ਲੇਖਕ ਦੇ ਸੁਭਾਅ ਦੇ ਜਿਹੜੇ ਪਹਿਲੂ ਇੱਥੋਂ ਜਾਣੂ ਹੁੰਦੇ ਨੇ, ਉਹ ਮੈਂ ਤੁਹਾਨੂੰ ਵਿਸਥਾਰ 'ਚ ਦੱਸਣਾ ਚਾਹਾਂਗੀ। ਤੁਸੀਂ ਆਪਣੀ ਲੋੜ ਮੁਤਾਬਕ ਇਹਨੂੰ ਛੋਟਾ ਕੁਐਸਚਨ ਨੂੰ ਕਰ ਸਕਦੇ ਹੋ, ਕਿਉਂਕਿ ਮੈਂ ਇੱਕ ਇੱਕ ਲੈਸਨ ਦੀ ਸਮਰੀ ਵੀ ਨਾਲ ਦਿੱਤੀ ਹੈ, ਉਹਦੇ ਆਧਾਰ ਤੇ ਲੇਖਕ ਦੀ ਇੰਟਰੋਡਕਸ਼ਨ ਦਿੱਤੀ ਹੈ। ਤੇ ਤੁਸੀਂ ਜਿਵੇਂ ਵੀ ਤੁਹਾਨੂੰ ਚੰਗਾ ਲੱਗੇ, ਤੁਸੀਂ ਇਸ ਨੂੰ ਆਪਣੇ ਤੌਰ ਤੇ ਤਿਆਰ ਕਰੋ। ਪਹਿਲਾ ਜਿਹੜਾ ਕਾਂਡ ਹੈ ਉਸ ਦਾ ਨਾਮ ਹੈ ਨਵੇਂ ਲੋਕ ਨਵੇਂ ਕਜ਼ੀਏ, ਜਾਂ ਇੱਦਾਂ ਉਲਟਾ ਵੀ ਪੜ੍ਹ ਸਕਦੇ, ਨਵੇਂ ਕਜ਼ੀਏ ਨਵੇਂ ਲੋਕ। ਇਸ ਕਾਂਡ ਵਿੱਚ ਲੇਖਕ ਜਦੋਂ ਵੰਡ ਤੋਂ ਬਾਅਦ ਪਟਿਆਲੇ ਵਿੱਚ ਰਹਿੰਦਾ ਹੈ, ਉਹਦਾ ਪਰਿਵਾਰ, ਤਾਂ ਉਸ ਵੇਲੇ ਉਸ ਦੀ ਜਵਾਨ ਪਤਨੀ ਤੇ ਭੈਣ ਨੂੰ ਇੱਕ ਥਾਣੇਦਾਰ ਸਾਹਮਣੇ ਘਰ ਵਾਲਾ ਤੰਗ ਕਰਦਾ ਸੀ, ਜਿਹੜਾ ਕਿ ਉੱਤੋਂ ਦੇਖ ਝਾਤੀਆਂ ਮਾਰਦਾ ਰਹਿੰਦਾ ਸੀ। ਲੇਖਕ ਪਹਿਲਾਂ ਅਜਿਹੇ ਮਾਹੌਲ ਤੋਂ ਨਾਲ ਘਬਰਾਉਂਦਾ ਆ, ਪਰ ਬਾਅਦ ਵਿੱਚ ਤਰਕ ਤੇ ਹਿੰਮਤ ਨਾਲ ਉਸ ਨਾਲ ਭਿੜਦਾ ਹੈ, ਭਾਵ ਉਸ ਨਾਲ ਜਿਹੜੀ ਗੱਲਬਾਤ ਹੈ ਕਰਦਾ ਆ ਤੇ ਫਿਰ ਉਹਦੇ ਨਾਲ ਸਮਝੌਤਾ ਕਰ ਲੈਂਦਾ ਆ ਕਿ ਆਪਣੇ ਘਰ ਦੇ ਸਾਹਮਣੇ ਮੰਜੀਆਂ ਖੜੀਆਂ ਕਰੇਗਾ ਤੇ ਆਪਣੀਆਂ ਘਰ ਦੀਆਂ ਔਰਤਾਂ ਤੇ ਝਾਤੀ ਨਹੀਂ ਪੈਣ ਦੇਵੇਗਾ। ਅਖੀਰ ਥਾਣੇਦਾਰ ਮਜਬੂਰ ਹੋ ਕੇ ਖਿੜਕੀ ਨਾ ਖੋਲ੍ਹਣ ਦਾ ਵਾਅਦਾ ਕਰਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਲੇਖਕ ਪਰਿਵਾਰ ਦੀ ਇੱਜ਼ਤ ਲਈ, ਰੱਖਿਆ ਲਈ ਡਟ ਕੇ ਖੜਨ ਵਾਲਾ ਹੈ। ਉਸ ਵਿੱਚ ਅਣਖ, ਹਿੰਮਤ ਅਤੇ ਸਵੈਭਿਮਾਨ ਬਹੁਤ ਮਜ਼ਬੂਤ ਹੈ। ਦੂਸਰਾ ਕਾਂਡ ਹੈ ਧੂੰਏਂ ਦਾ ਜੰਗਲ। ਧੂੰਏਂ ਦੇ ਜੰਗਲ ਤੋਂ ਸਾਨੂੰ ਪਤਾ ਲੱਗਦਾ ਹੈ ਲੇਖਕ ਮਜਬੂਰ ਹੈ ਪਰ ਸਮਝੌਤਾਵਾਦੀ ਹੈ। ਆਜ਼ਾਦੀ ਦੇ ਬਾਅਦ ਦੇ ਰਾਜਨੀਤਿਕ, ਆਰਥਿਕ ਅਤੇ ਸਮਾਜਿਕ ਹਾਲਾਤ ਲੇਖਕ ਨੇ ਖੁੱਲ੍ਹ ਕੇ ਦਰਸਾਏ ਹਨ। ਪਾਕਿਸਤਾਨ ਛੱਡ ਕੇ ਆਏ ਸ਼ਰਨਾਰਥੀਆਂ ਦੀ ਦੁਰਅਵਸਥਾ ਦੀ ਗਹਿਰੀ ਝਲਕ ਮਿਲਦੀ ਹੈ। ਲੇਖਕ ਨੂੰ 60 ਰੁਪਏ ਮਹੀਨਾ ਮੁਨਸ਼ੀ ਦੀ ਨੌਕਰੀ ਮਿਲਦੀ ਹੈ। ਬਿਲਕੁਲ ਮਜਬੂਰੀ 'ਚੋਂ ਨੌਕਰੀ ਕਰਦਾ ਹੈ, ਕਿਉਂਕਿ ਉਹ ਮੁਨਸ਼ੀ ਜਾਂ ਕੋਈ ਹਿਸਾਬੀ ਕਿਤਾਬੀ ਜਾਂ ਕਲਰਕ ਵਰਗਾ ਉਹਦਾ ਮਾਈਂਡ ਨਹੀਂ ਹੈ। ਉਹ ਕ੍ਰੀਏਟਿਵ ਬੰਦਾ ਹੈ, ਉਹ ਨਹੀਂ ਚਾਹੁੰਦਾ ਕਿ ਉਹ ਇਸ ਤਰ੍ਹਾਂ ਦੀ ਨੌਕਰੀ ਕਰੇ, ਪਰ ਕਿਉਂਕਿ ਘਰ ਦੀ ਲੋੜ ਹੈ, ਇਸ ਕਰਕੇ ਰਿਸ਼ਵਤ ਤੋਂ ਨਫ਼ਰਤ ਦੇ ਬਾਵਜੂਦ ਤਨਖਾਹ ਨਾ ਮਿਲਣ ਤੇ ਉਹ ਡਰਾਈਵਰਾਂ ਦੇ ਖਰਚੇ ਵਿੱਚੋਂ ਕੁਝ ਪੈਸੇ ਰੱਖਣ ਲਈ ਵੀ ਮਜਬੂਰ ਹੋ ਜਾਂਦਾ ਹੈ, ਭਾਵ ਮਜਬੂਰ ਹੈ ਤੇ ਸਮਝੌਤਾਵਾਦੀ ਹੈ। ਇਸ ਤੋਂ ਵੀ ਪਤਾ ਲੱਗਦਾ ਹੈ ਕਿ ਲੇਖਕ ਬਿਲਕੁਲ ਸੱਚੇ ਮੁੱਲਾਂ ਵਾਲਾ ਹੈ, ਪਰ ਹਾਲਾਤਾਂ ਅੱਗੇ ਕਈ ਵਾਰ ਉਸ ਨੂੰ ਝੁਕਣਾ ਪੈਂਦਾ ਹੈ। ਉਸ ਦੀ ਇਮਾਨਦਾਰੀ ਅਤੇ ਅੰਦਰੂਨੀ ਸੰਘਰਸ਼ ਦੋਹਾਂ ਦੀ ਸਾਫ਼ ਤਸਵੀਰ ਮਿਲਦੀ ਹੈ। ਇਸ ਪਾਠ ਤੋਂ, ਧੂੰਏਂ ਦਾ ਜੰਗਲ ਤੋਂ ਵੀ ਪਤਾ ਲੱਗਦਾ ਹੈ ਕਿ ਲੇਖਕ ਭਵਿੱਖ ਮੁਖੀ ਹੈ ਤੇ ਆਸ਼ਾਵਾਦੀ ਹੈ। ਲੇਖਕ ਅਧਿਆਪਕ ਜਾਂ ਪੱਤਰਕਾਰ ਬਣਨ ਦਾ ਸੁਪਨਾ ਦੇਖਦਾ ਹੈ। ਰਿਸ਼ਤੇਦਾਰਾਂ ਦੇ ਬਹੁਤ ਸਮਝਾਉਣ ਦੇ ਬਾਵਜੂਦ ਉਹ ਦੁੱਧ ਦਾ ਕਾਰੋਬਾਰ ਨਹੀਂ ਕਰਦਾ। ਉਹੀ ਕੰਮ ਕਰਨਾ ਚਾਹੁੰਦਾ ਹੈ ਜਿਸ ਨਾਲ ਉਸ ਦੀ ਪਛਾਣ ਬਣੇ। ਉਹ ਸੁਪਨੇ ਦੇਖਣ ਵਾਲਾ ਹੈ, ਸੰਘਰਸ਼ ਦੇ ਬਾਵਜੂਦ ਹਾਰ ਨਾ ਮੰਨਣ ਵਾਲਾ ਹੈ, ਆਪਣੀ ਪਛਾਣ ਤੇ ਆਦਰਸ਼ਾਂ ਲਈ ਖੜਾ ਰਹਿਣ ਵਾਲਾ ਹੈ। ਲੇਖਕ ਰਾਜਨੀਤਿਕ ਚੇਤਨਾ ਅਤੇ ਸੰਵੇਦਨਸ਼ੀਲਤਾ ਵਾਲਾ ਹੈ। ਲੇਖਕ ਨੂੰ ਆਸੇ-ਪਾਸੇ ਦੀ ਬਹੁਤ ਜਾਣਕਾਰੀ ਹੈ। ਉਹ ਸਿੱਖ ਕੌਮ ਬਾਰੇ ਵੀ ਬਹੁਤ ਜਾਣਕਾਰੀ ਰੱਖਦਾ ਹੈ ਤੇ ਉਹ ਮਹਿਸੂਸ ਕਰਦਾ ਆ ਕਿ ਜਿਸ ਤਰ੍ਹਾਂ ਸਿੱਖ ਕੌਮ ਨੇ ਕੁਰਬਾਨੀਆਂ ਕੀਤੀਆਂ, ਉਸ ਤਰ੍ਹਾਂ ਦਾ ਬਰਾਬਰ ਦਾ ਮਾਣ ਉਹਨਾਂ ਨੂੰ ਨਹੀਂ ਮਿਲਿਆ। ਵੱਲਭ ਭਾਈ ਪਟੇਲ ਜਦੋਂ ਪਟਿਆਲੇ ਆਉਂਦੇ ਆ ਤੇ ਭਾਸ਼ਣ ਦਿੰਦੇ ਆ, ਲੇਖਕ ਨੂੰ ਬੜੀ ਨਿਰਾਸ਼ਾ ਹੁੰਦੀ ਹੈ ਕਿ ਸਿੱਖਾਂ ਦਾ ਜ਼ਿਕਰ ਨਹੀਂ ਕਰਦੇ। ਕਲਕੱਤਾ ਨੂੰ ਬਚਾ ਲੈਣਾ ਤੇ ਲਾਹੌਰ ਗਵਾ ਦੇਣ ਨੂੰ ਉਹ ਪੰਜਾਬ ਅਤੇ ਸਿੱਖਾਂ ਦੇ ਨੁਕਸਾਨ ਵਜੋਂ ਵੇਖਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਲੇਖਕ ਕੌਮੀ ਗੌਰਵ ਵਾਲਾ, ਇਤਿਹਾਸਕ ਸੱਚਾਈ ਵਾਲਾ, ਨਿਆਂ ਲਈ ਜਾਗਰੂਕ ਤੇ ਸੰਵੇਦਨਸ਼ੀਲ ਇਨਸਾਨ ਹੈ। ਤੀਜਾ ਕਾਂਡ ਹੈ ਸੂਰਜ ਗੋਡੇ ਗੋਡੇ। ਇਸ ਕਾਂਡ ਵਿੱਚ ਲੇਖਕ ਨੇ ਭਾਵੁਕ ਅਤੇ ਮਨੁੱਖਤਾਵਾਦੀ ਜਿਹੜਾ ਇੱਕ ਵਤੀਰਾ ਹੈ, ਉਸ ਦੀ ਗੱਲ ਕੀਤੀ ਹੈ। ਸੂਰਜ ਗੋਡੇ ਗੋਡੇ ਦੇ ਵਿੱਚ ਲੇਖਕ ਨੇ ਜਦੋਂ ਦੇਸ਼ ਵੰਡ ਹੋਈ ਤੇ ਉਸ ਤੋਂ ਬਾਅਦ ਪਟਿਆਲੇ ਆ ਕੇ ਵਸਣ ਵੇਲੇ ਜੋ ਉਹਨੇ ਆਸੇ-ਪਾਸੇ ਇੱਕ ਕਤਲੇਆਮ ਵੇਖਿਆ, ਮੁਸਲਮਾਨਾਂ ਨੂੰ ਮਾਰਨ ਦੀ ਜਿਹੜੀ ਇੱਕ ਉਸ ਵੇਲੇ ਹਿੰਦੂ ਸਿੱਖਾਂ ਵੱਲੋਂ ਮੁਸਲਮਾਨ ਪਰਿਵਾਰਾਂ ਨੂੰ ਮਾਰਿਆ ਗਿਆ, ਲੇਖਕ ਨੇ ਬਹੁਤ ਹੀ ਉਸ ਦ੍ਰਿਸ਼ ਨੂੰ ਭਾਵੁਕਤਾ ਨਾਲ ਪੇਸ਼ ਕੀਤਾ ਹੈ। ਤੇ ਲੇਖਕ ਦੀ ਭੈਣ ਜਿਹੜੀ ਹੈ ਉਹ ਬਸੰਤ, ਉਹ ਬੜੀ ਇਹ ਦ੍ਰਿਸ਼ ਵੇਖ ਕੇ ਨਿਰਾਸ਼ ਹੁੰਦੀ ਆ, ਪਰ ਉਹ ਲੇਖਕ ਉਹਨੂੰ ਸਮਝਾਉਂਦਾ ਆ ਕਿ ਲੇਖਕ ਉਸਨੂੰ ਰੋਕ ਨਹੀਂ ਸਕਦਾ ਵੀ ਇਹ ਜੋ ਹੋ ਰਿਹਾ ਹੈ। ਪਰ ਪਰਿਵਾਰ 'ਚ ਬੜੀ ਤਣਾਅਪੂਰਨ ਸਥਿਤੀ, ਆਸੇ-ਪਾਸੇ ਤੇਲੀਆਂ ਵਾਲੀ ਗਲੀ ਦੇ ਵਿੱਚ ਬੜਾ ਹੀ ਕਤਲੇਆਮ ਹੋਇਆ ਤੇ ਔਰਤਾਂ ਦੀ ਬੇਪਤੀ ਹੋਈ। ਇਹ ਸਾਰਾ ਕੁਝ ਲੇਖਕ ਨੇ ਇਸ ਕਾਂਡ 'ਚ ਮਹਿਸੂਸ ਕੀਤਾ ਹੈ। ਤੇ ਲੇਖਕ ਕਹਿੰਦਾ ਹੈ ਕਿ ਲੋਕ ਗਰੀਬੀ, ਪਰਿਵਾਰਕ ਤਕਲੀਫਾਂ, ਰੁਜ਼ਗਾਰ ਦੀ ਕਮੀ ਤੇ ਸਮਾਜਿਕ ਅਸੁਰੱਖਿਆ 'ਚ ਰਹਿ ਰਹੇ ਸਨ। ਟੁੱਟੀ ਭੱਜੀ ਨੌਕਰੀ ਕਾਂਡ ਚੌਥਾ, ਲੇਖਕ ਦੱਸਦਾ ਹੈ ਕਿ ਭਾਵੇਂ ਉਸ ਨੂੰ ਸਰਕਾਰੀ ਨੌਕਰੀ ਪਸੰਦ ਨਹੀਂ ਸੀ, ਫਿਰ ਵੀ ਘਰ ਦੀਆਂ ਆਰਥਿਕ ਮਜਬੂਰੀਆਂ ਕਰਕੇ ਉਹ ਕਲਰਕੀ ਕਰ ਲੈਂਦਾ ਹੈ। ਡਿਪਟੀ ਦੀ ਸਿਫਾਰਿਸ਼ ਨਾਲ ਉਸ ਨੂੰ ਨੌਕਰੀ ਤਾਂ ਮਿਲ ਗਈ, ਪਰ ਉਸ ਦਾ ਮਨ ਇਸ ਵਿੱਚ ਨਹੀਂ ਸੀ ਟਿਕਦਾ। ਉਹਨੂੰ ਇਹ ਨੌਕਰੀ ਪਿੰਜਰੇ ਵਿੱਚ ਬੰਦ ਪੰਛੀ ਵਰਗੀ ਲੱਗਦੀ ਹੈ ਤੇ ਦਿੱਲੀ ਜਾਣ ਤੋਂ ਬਾਅਦ ਉਸ ਦਾ ਪਰਿਵਾਰ ਪੁਰਾਣੇ ਦੰਗਿਆਂ ਕਰਕੇ ਖਾਲੀ ਹੋਏ ਘਰਾਂ ਵਿੱਚੋਂ ਇੱਕ ਘਰ ਲੈ ਲੈਂਦਾ ਹੈ ਤੇ ਲੇਖਕ ਪਟਿਆਲੇ ਹੀ ਰਹਿੰਦਾ ਹੈ ਤੇ ਆਪਣੀ ਬਹੁਤ ਸਾਰੀ ਤਨਖਾਹ ਦਾ ਵੱਡਾ ਹਿੱਸਾ ਉਹ ਆਪਣੇ ਪਰਿਵਾਰ ਨੂੰ ਦਿੱਲੀ ਭੇਜਦਾ ਹੈ।
ਕਾਂਡ ਪੰਜਵੇਂ ਵਿੱਚ ਵਿਹਲਾ ਚੱਕਰ ਵਿੱਚ ਉਹ ਬੇਰੁਜ਼ਗਾਰੀ ਦੇ ਕਾਰਨ ਓਡੀਅਨ ਸਿਨੇਮੇ ਦੇ ਵਿੱਚ ਛੋਟੀ ਜਿਹੀ ਨੌਕਰੀ ਕਰਦਾ ਹੈ, ਪਰ ਅਪਮਾਨ ਅਤੇ ਮੁਸ਼ਕਲਾਂ ਕਾਰਨ ਉਸ ਨੂੰ ਨੌਕਰੀ ਛੱਡਣੀ ਪੈਂਦੀ ਹੈ। ਫਿਰ ਪਠਾਨਕੋਟ ਵਿੱਚ ਆਪਣੇ ਭਰਾ ਸਵਰਨ ਸਿੰਘ ਕੋਲ ਜਾਂਦਾ ਹੈ, ਜਿੱਥੇ ਉਸ ਨੂੰ ਫੌਜ ਵਿੱਚ ਲਾਰੀ ਕਲਰਕ ਦੀ ਨੌਕਰੀ ਮਿਲਦੀ ਹੈ। ਵਿਹਲਾ ਚੱਕਰ ਭਾਗ ਵਿੱਚ ਦਿੱਲੀ ਦੀ ਤੇਜ਼ ਜ਼ਿੰਦਗੀ ਅਤੇ ਰੁਜ਼ਗਾਰ ਦੀ ਭੱਜ ਦੌੜ ਦਾ ਜ਼ਿਕਰ ਹੈ। ਲੇਖਕ ਨੂੰ ਕਨਾਟ ਪਲੇਸ ਵਿੱਚ ਆਪਣਾ ਇੱਕ ਪੁਰਾਣਾ ਅਧਿਆਪਕ ਮਿਲ ਪੈਂਦਾ ਹੈ, ਜਿਹੜਾ ਉਸ ਨੂੰ ਅੰਗਰੇਜ਼ੀ ਦੇ ਹਫ਼ਤਾਵਾਰ ਅਖਬਾਰ ਵਿੱਚ ਨੌਕਰੀ ਦਵਾ ਦਿੰਦਾ ਹੈ, ਜਿਸ ਨਾਲ ਲੇਖਕ ਦੀ ਪਛਾਣ ਪੱਤਰਕਾਰ ਵਜੋਂ ਬਣ ਜਾਂਦੀ ਹੈ। ਉੱਥੇ ਉਹ ਵੱਡੇ ਵੱਡੇ ਨੇਤਾਵਾਂ ਨੂੰ ਵੀ ਮਿਲਦਾ ਰਹਿੰਦਾ ਹੈ। ਦੇਸ਼ ਦੀ ਵੰਡ ਤੋਂ ਬਾਅਦ ਬੇਰੁਜ਼ਗਾਰੀ ਦੇ ਕਠਿਨ ਹਾਲਤਾਂ ਦਾ ਵੀ ਲੇਖਕ ਨੇ ਸੰਵੇਦਨਸ਼ੀਲ ਵਰਣਨ ਕੀਤਾ ਹੈ। ਕਿਸ ਤਰ੍ਹਾਂ ਕੰਪਨੀਆਂ ਨੌਜਵਾਨਾਂ ਤੋਂ ਫਾਰਮ ਭਰਵਾ ਲੈਂਦੀਆਂ ਸਨ ਤੇ ਉਹਨਾਂ ਨੂੰ ਠੱਗਦੀਆਂ ਸਨ, ਪਰ ਨੌਕਰੀ ਨਹੀਂ ਸੀ ਦਿੰਦੀਆਂ। ਸਿਫਾਰਸ਼ੀ ਲੋਕਾਂ ਨੂੰ ਨੌਕਰੀ ਮਿਲਦੀ ਸੀ ਤੇ ਨੌਕਰੀ ਲੈਣ ਵੇਲੇ ਥੋੜ੍ਹੇ ਪੈਸੇ ਜ਼ਮਾਨਤ ਦੇ ਤੌਰ ਤੇ ਕੰਪਨੀਆਂ ਵੱਲੋਂ ਲਏ ਜਾਂਦੇ ਸਨ, ਖਾਸ ਕਰਕੇ ਨਿੱਜੀ ਕੰਪਨੀਆਂ ਵੱਲੋਂ। ਲੇਖਕ ਬੜਾ ਨਿਰਾਸ਼ ਹੁੰਦਾ ਹੈ। ਰੁਜ਼ਗਾਰ ਦੀ ਤਲਾਸ਼ ਵਿੱਚ ਉਹ ਆਪਣੇ ਰਿਸ਼ਤੇਦਾਰ ਨਾਲ ਫੜੀ, ਫੜੀ ਤੁਹਾਨੂੰ ਪਤਾ ਹੋਣਾ ਕਿ ਛੋਟੀ ਦੁਕਾਨ, ਬਿਨਾਂ ਦੁਕਾਨ ਨਹੀਂ, ਸੜਕ ਤੇ ਹੀ ਕੋਈ ਦੁਕਾਨ ਲਾ ਲੈਣਾ, ਉਹ ਫੜੀ ਲਾਉਣ ਦਾ ਕੰਮ ਕਰਦਾ ਹੈ, ਪਰ ਇਹ ਕੰਮ ਉਸ ਦੇ ਸੁਭਾਅ ਤੇ ਉਸ ਦੇ ਵਪਾਰਕ ਸੁਭਾਅ ਨਾਲ ਨਹੀਂ ਮਿਲਦਾ। ਉਹ ਆਪਣੇ ਆਪ ਨੂੰ ਬਾਜ਼ੀਗਰ ਵਾਂਗ ਰੂਪ ਬਦਲਣ ਵਾਲਾ ਮਹਿਸੂਸ ਕਰਦਾ ਹੈ। ਇੱਕ ਦਿਨ ਉਹ ਇੱਕ ਥਾਣੇਦਾਰ ਵੱਲੋਂ ਟਾਂਗੇ ਵਾਲੇ ਨਾਲ ਕੀਤੀ ਜ਼ਿਆਦਤੀ ਵੇਖਦਾ ਹੈ। ਉਸ ਦਾ ਦ੍ਰਿਸ਼ ਬਹੁਤ ਰੋਸ ਨਾਲ ਭਰ ਜਾਂਦਾ ਹੈ। ਉਹ ਗੁੱਸੇ ਵਿੱਚ ਅਮੀਰ ਲੋਕਾਂ ਦੀਆਂ ਕਾਰਾਂ ਤੇ ਪੱਥਰ ਮਾਰਦਾ ਹੈ, ਪਰ ਜਲਦੀ ਹੀ ਉਹ ਆਪਣੇ ਆਪ ਨੂੰ ਕਾਬੂ ਕਰ ਲੈਂਦਾ ਹੈ, ਕਿਉਂਕਿ ਉਹ ਰਚਨਾਤਮਕ ਜੀਵਨ ਜਿਊਣਾ ਚਾਹੁੰਦਾ ਹੈ। ਇਹਨਾਂ ਦੋਨਾਂ ਲੈਸਨਾਂ ਦੇ ਆਧਾਰ ਤੇ ਮੈਂ ਹੁਣ ਉਹਦਾ ਸੁਭਾਅ ਦੱਸਣ ਲੱਗੀ ਹਾਂ ਕਿ ਲੇਖਕ ਸਮਝੌਤਾਵਾਦੀ ਹੈ ਪਰ ਆਤਮ ਵਿਸ਼ਵਾਸ ਵਾਲਾ ਹੈ। ਸਰਕਾਰੀ ਨੌਕਰੀ ਚਾਹੁੰਦਾ ਨਹੀਂ ਸੀ, ਪਰ ਘਰ ਦੀ ਮਜਬੂਰੀ ਕਰਕੇ ਕਰ ਲੈਂਦਾ ਹੈ। ਆਪਣੀ ਪਸੰਦ ਨਾ ਪਸੰਦ ਦੇ ਬਾਵਜੂਦ ਪਰਿਵਾਰ ਨੂੰ ਪਹਿਲ ਦਿੰਦਾ ਹੈ। ਅਗਲਾ ਇੱਥੇ ਤੋਂ ਪੁਆਇੰਟ ਨਿਕਲਦਾ ਇੱਕ ਹੋਰ ਕਿ ਸੰਵੇਦਨਸ਼ੀਲ ਤੇ ਹਮਦਰਦ। ਲੇਖਕ ਬੜਾ ਹੀ ਇਮੋਸ਼ਨਲ ਹੈ, ਬੜਾ ਹੀ ਦੂਜਿਆਂ ਨਾਲ ਹਮਦਰਦੀ ਰੱਖਣ ਵਾਲਾ ਹੈ। ਜਦੋਂ ਟਾਂਗੇ ਵਾਲੇ ਨੂੰ ਥਾਣੇਦਾਰ ਕੁੱਟਦਾ ਹੈ ਤੇ ਲੇਖਕ ਦੇ ਅੰਦਰੋਂ ਬਹੁਤ ਦੁਖੀ ਮਨ ਉਸ ਦਾ ਟੁੱਟਦਾ ਹੈ। ਗਰੀਬਾਂ ਨਾਲ ਹੋਏ ਅਨਿਆਂ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਲੇਖਕ ਆਜ਼ਾਦੀ ਪਸੰਦ ਤੇ ਰਚਨਾਤਮਕ ਸੁਭਾਅ ਵਾਲਾ ਹੈ। ਸਾਨੂੰ ਇਹਨਾਂ ਦੋਨਾਂ ਲੈਸਨਾਂ ਦੇ ਆਧਾਰ ਤੇ ਇਹ ਵੀ ਪਤਾ ਲੱਗਦਾ ਆ ਕਿ ਉਹ ਨੌਕਰੀ ਨੂੰ ਇੱਕ ਪਿੰਜਰਾ ਸਮਝਦਾ ਹੈ, ਜਿਸ ਵਿੱਚ ਲੇਖਕ ਦੀ ਸਾਰੀ ਜਿਹੜੀ ਉਹ ਪ੍ਰਤਿਭਾ ਹੈ ਦੱਬ ਕੇ ਰਹਿ ਜਾਂਦੀ ਹੈ। ਉਹ ਕਲਮ ਅਤੇ ਰਚਨਾਤਮਕ ਕੰਮਾਂ ਨੂੰ ਤਰਜੀਹ ਦਿੰਦਾ ਹੈ। ਖੁਦ ਨੂੰ ਪੱਤਰਕਾਰ ਵਜੋਂ ਸਥਾਪਿਤ ਕਰਨ ਲਈ ਭਟਕਦਾ ਹੈ। ਉਹ ਆਦਰਸ਼ਵਾਦੀ ਹੈ, ਕ੍ਰਾਂਤੀਕਾਰੀ ਸੁਭਾਅ ਦਾ ਹੈ। ਅਫਸਰਸ਼ਾਹੀ ਅਤੇ ਧੱਕੇਸ਼ਾਹੀ ਦੇ ਵਿਰੁੱਧ ਸੁਭਾਵਿਕ ਤੌਰ ਤੇ ਖੜਾ ਹੁੰਦਾ ਹੈ। ਗਰੀਬ ਵਰਗ ਦੀ ਬੇਇਨਸਾਫੀ ਉਸ ਦੇ ਮਨ ਵਿੱਚ ਬਗਾਵਤੀ ਜਜ਼ਬਾ ਪੈਦਾ ਕਰਦੀ ਹੈ। ਉਹ ਮਿਹਨਤੀ ਹੈ, ਹੌਸਲੇ ਵਾਲਾ ਹੈ ਤੇ ਰੁਜ਼ਗਾਰ ਲਈ ਹਰ ਤਰ੍ਹਾਂ ਦੇ ਕੰਮ ਕਰਦਾ। ਉਹ ਕਲਰਕੀ ਵੀ ਕਰਦਾ ਆ, ਅਖਬਾਰ ਦੀ ਨੌਕਰੀ ਵੀ ਕਰਦਾ ਆ, ਫੜੀ ਤੇ ਲਗਾ ਕੇ ਵੀ ਚੀਜ਼ਾਂ ਵੇਚਦਾ ਹੈ। ਹਾਰ ਨਹੀਂ ਮੰਨਦਾ ਤੇ ਆਪਣੀ ਪਛਾਣ ਦੀ ਖੋਜ ਜਾਰੀ ਰੱਖਦਾ ਹੈ। ਇਹ ਜਿਹੜੇ ਦੋ ਲੈਸਨ ਨੇ, ਵਿਹਲਾ ਚੱਕਰ ਤੇ ਜਿਹੜਾ ਉਸ ਤੋਂ ਇਲਾਵਾ ਮੈਂ ਤੁਹਾਨੂੰ ਉੱਪਰਲੇ ਦੋ ਲੈਸਨ ਜਿਹੜੇ ਦੱਸੇ ਆ, ਟੁੱਟੀ ਭੱਜੀ ਨੌਕਰੀ, ਇਹਨਾਂ ਦੋਨਾਂ 'ਚ ਲੇਖਕ ਦੀ ਜਿਹੜੀ ਸੰਘਰਸ਼ ਦੀ ਸੀਮਾ ਹੈ ਨਾ, ਉਹ ਪੂਰਾ ਸਿਖਰ ਤੇ ਹੈ। ਉਸ ਤੋਂ ਬਾਅਦ ਟੋਟਾ ਇੱਕ ਧੁੱਪ ਨਾਂ ਦਾ ਜਿਹੜਾ ਕਾਂਡ ਹੈ, ਇਹਦੇ ਵਿੱਚ ਲੇਖਕ ਨੇ ਆਪਣਾ ਜਦੋਂ ਆਪਣੇ ਭਰਾ ਦੇ ਨਾਲ ਜਦੋਂ ਨੌਕਰੀ ਕਰਦਾ ਸੀ ਸਵਰਨ ਸਿੰਘ ਦੇ ਕੰਪਨੀ ਦੇ ਵਿੱਚ ਪਠਾਨਕੋਟ, ਉਦੋਂ ਦਾ ਹਾਲ ਦੱਸਿਆ ਵੀ ਉਹ ਸ਼੍ਰੀਨਗਰ ਜਾਂਦੇ ਆ ਤੇ ਬਹੁਤ ਸਾਰੀਆਂ ਲਾਰੀਆਂ ਇਕੱਠੀਆਂ ਜਾਂਦੀਆਂ ਨੇ ਤੇ ਉੱਥੇ ਬਰਫ਼ ਪੈਣੀ ਸ਼ੁਰੂ ਹੋ ਜਾਂਦੀ, ਜਿਸ ਨਾਲ ਬਹੁਤੇ ਦਿਨ ਉਹਨਾਂ ਨੂੰ ਖੜ੍ਹੇ ਰਹਿਣਾ ਪੈਂਦਾ ਰਸਤੇ 'ਚ, ਕਈ ਉਹਨਾਂ ਦੇ ਮਿੱਤਰ ਬਿਮਾਰ ਵੀ ਹੋ ਜਾਂਦੇ ਆ। ਤੇ ਲੇਖਕ ਨੇ ਇੱਥੇ ਦੱਸਿਆ ਆ ਕਿ ਫੌਜੀ ਜੀਵਨ ਦੀਆਂ ਮੁਸ਼ਕਲਾਂ ਦੱਸੀਆਂ ਨੇ, ਉਹ ਕੁਦਰਤੀ ਸੁੰਦਰਤਾ ਦੱਸੀ ਆ ਤੇ ਸ਼੍ਰੀਨਗਰ ਦੇ ਦੌਰੇ ਦੀਆਂ ਕਾਫੀ ਸਾਰੀਆਂ ਜਿਹੜੀਆਂ ਚੁਣੌਤੀਆਂ ਨੇ ਉਹ ਲੇਖਕ ਨੇ, ਕਾਫੀ ਲੰਬਾ ਲੈਸਨ ਹੈ ਪਰ ਮੈਂ ਇੱਥੇ ਸਿਰਫ ਉਹਦਾ ਸਾਰ ਅੰਸ਼ ਦੱਸਿਆ ਆ। ਉਸ ਤੋਂ ਬਾਅਦ ਕਾਂਡ ਨੰਬਰ 7 'ਚ ਲੇਖਕ ਇੱਕ ਰੰਗ ਹੋਣੀ ਦਾ, ਇਹਦੇ ਵਿੱਚ ਲੇਖਕ ਨੇ ਆਪਣੀ ਅਣਖ, ਇਮਾਨਦਾਰੀ ਤੇ ਸੱਚਾਈ ਨੂੰ ਕੇਂਦਰ ਵਿੱਚ ਰੱਖਿਆ ਹੈ। ਮੇਜਰ ਹੁੰਦਾ ਜਿਹੜਾ ਉਸ ਕੰਪਨੀ ਦਾ ਜਿੱਥੇ ਲੇਖਕ ਕੰਮ ਕਰਦਾ ਆ, ਉਹ ਕੰਪਨੀ ਦੀਆਂ ਹੇਰਾ ਫੇਰੀਆਂ ਬਾਰੇ ਖਬਰਾਂ ਮੰਗਦਾ ਲੇਖਕ ਕੋਲੋਂ ਕਿ ਮੈਨੂੰ ਦੱਸ ਅੰਦਰ ਕੀ ਚੱਲ ਰਿਹਾ ਹੈ। ਪਰ ਲੇਖਕ ਕਿਸੇ ਤਰ੍ਹਾਂ ਦੀ ਜਾਸੂਸੀ ਕਰਨ ਤੋਂ ਇਨਕਾਰ ਕਰ ਦਿੰਦਾ, ਕਹਿੰਦਾ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ ਕਿ ਮੈਂ ਆਪਣੇ ਸਾਥੀਆਂ ਦੀ ਖਬਰ ਤੈਨੂੰ ਦੇਵਾਂ। ਤੇ ਜਦੋਂ ਉਸ ਲੇਖਕ ਤੇ ਝੂਠਾ ਸ਼ੱਕ ਕੀਤਾ ਜਾਂਦਾ ਨਾ, ਇੱਕ ਇੱਥੇ ਥੋੜ੍ਹਾ ਜਿਹਾ ਮੈਂ ਦੱਸਣਾ ਚਾਹਾਂਗੀ ਕਿ ਉਹ ਜਿਹੜਾ ਕੰਪਨੀ ਦਾ ਮੇਜਰ ਹੈ, ਉਹ ਦੱਸਦਾ ਕਿ ਕੋਈ ਨਾ ਚਿੱਠੀਆਂ ਲਿਖ ਕੇ ਕੰਪਨੀ ਬਾਰੇ ਵੱਡੀਆਂ ਅਫਸਰਾਂ ਨੂੰ ਸ਼ਿਕਾਇਤ ਦੇ ਰਿਹਾ ਆ। ਕਹਿੰਦਾ ਇਹਦੇ ਵਿੱਚ ਮੈਨੂੰ ਲੱਗਦਾ ਕਿ ਤੂੰ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਕਿਉਂਕਿ ਤੇਰੀ ਲਿਖਾਈ ਉਹਨਾਂ ਚਿੱਠੀਆਂ ਨਾਲ ਮਿਲਦੀ ਆ। ਪਰ ਲੇਖਕ ਕਿਉਂਕਿ ਸੱਚਾ ਹੁੰਦਾ ਆ, ਉਹ ਆ ਕਹਿੰਦਾ ਕਿ ਮੈਂ ਇਹ ਕੰਮ ਨਹੀਂ ਕੀਤਾ ਤੇ ਨਾ ਹੀ ਮੈਂ ਇਹੋ ਜਿਹਾ ਕੰਮ ਕਰ ਸਕਦਾ ਹਾਂ। ਉਹ ਅਸਤੀਫਾ ਦੇ ਦਿੰਦਾ ਆ। ਤੇ ਆਖਰ ਮੇਜਰ ਖੁਦ ਬਾਅਦ ਵਿੱਚ ਮੇਜਰ ਨੂੰ ਪਤਾ ਲੱਗਦਾ ਨਾ, ਜਦੋਂ ਲੇਖਕ ਅਸਤੀਫਾ ਦੇ ਕੇ ਚਲਾ ਜਾਂਦਾ ਤੇ ਫਿਰ ਮੇਜਰ ਨੂੰ ਪਤਾ ਲੱਗਦਾ ਹੈ ਕਿ ਜਦੋਂ ਸਾਰਾ ਕੇਸ ਜਿਹੜਾ ਉਹਦੀ ਜਾਣਕਾਰੀ ਲੈਂਦਾ, ਉਹਨੂੰ ਪਤਾ ਲੱਗਦਾ ਕਿ ਨਹੀਂ, ਇਹ ਤਾਂ ਲੇਖਕ ਤਾਂ ਨਹੀਂ ਸੀ ਲਿਖਦਾ ਚਿੱਠੀਆਂ, ਇਹ ਤਾਂ ਕੋਈ ਹੋਰ ਵਿਅਕਤੀ ਲਿਖਦਾ ਸੀ। ਫਿਰ ਉਹ ਮੇਜਰ ਲੇਖਕ ਦੀ ਸੱਚਾਈ ਤੋਂ ਪ੍ਰਭਾਵਿਤ ਹੋ ਕੇ ਉਸ ਨੂੰ ਬੜੀ ਸ਼ੋਭਾ ਨਾਲ, ਬੜੀ ਸ਼ਾਨ ਨਾਲ ਉਸ ਨੂੰ ਪਾਰਟੀ ਦੇ ਕੇ ਵਿਦਾ ਕਰਦਾ ਹੈ, ਕਿਉਂਕਿ ਲੇਖਕ ਨੇ ਅਸਤੀਫਾ ਦਿੱਤਾ ਹੁੰਦਾ ਹੈ ਤੇ ਉਹ ਦੁਬਾਰਾ ਨੌਕਰੀ ਨਹੀਂ ਕਰਨਾ ਚਾਹੁੰਦਾ ਤੇ ਉਸ ਨੂੰ ਬੜੀ ਹੀ ਇੱਜ਼ਤ ਮਾਣ ਨਾਲ ਉਸ ਕੰਪਨੀ ਚੋਂ ਵਿਦਾ ਕੀਤਾ ਜਾਂਦਾ ਹੈ ਕਿਉਂਕਿ ਲੇਖਕ ਸੱਚਾ ਸੀ। ਇਸ ਪੂਰੇ ਜਿਹੜਾ ਇਹ ਪਾਠ ਹੈ ਇੱਕ ਰੰਗ ਹੋਣੀ ਦਾ, ਉਹਦੇ ਆਧਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਲੇਖਕ ਆਸ਼ਾਵਾਦੀ ਹੈ। ਮੁਸ਼ਕਲ ਹਾਲਤਾਂ, ਬੇਰੁਜ਼ਗਾਰੀ ਅਤੇ ਤਕਲੀਫਾਂ ਦੇ ਬਾਵਜੂਦ ਉਹ ਹਮੇਸ਼ਾ ਨਵੀਆਂ ਉਮੀਦਾਂ ਨਾਲ ਨੌਕਰੀਆਂ ਲੱਭਦਾ ਹੈ। ਉਹ ਮਿਹਨਤੀ ਹੈ, ਸੰਘਰਸ਼ਸ਼ੀਲ ਹੈ। ਉਹ ਸਿਨੇਮੇ ਦੀ ਨੌਕਰੀ ਕਰਦਾ ਆ, ਲੰਮੇ ਸਫ਼ਰ ਤੇ ਜਾਂਦਾ ਆ, ਸ਼੍ਰੀਨਗਰ ਦੀਆਂ ਮੁਸ਼ਕਲਾਂ ਦਾ ਵੇਖਦਾ ਆ, ਪਰ ਹਰ ਥਾਂ ਡਟ ਕੇ ਖੜ੍ਹਾ ਰਹਿੰਦਾ, ਕਿਤੇ ਵੀ ਸਥਿਤੀ ਤੋਂ ਭੱਜਦਾ ਨਹੀਂ। ਸ਼੍ਰੀਨਗਰ ਵਾਲੀ ਮੈਂ ਜੇ ਗੱਲ ਦੱਸਾਂ ਤੇ ਉੱਥੇ ਉਹਦਾ ਇੱਕ ਜਿਹੜੀ ਉਹਦੀ ਉਹਦਾ ਜਿਹੜਾ ਟਰੱਕ ਸੀ, ਉਹਦੇ ਵਿੱਚ ਇੱਕ ਜਿਹੜਾ ਉਹਦਾ ਨਾਲ ਦਾ ਦੋਸਤ ਸੀ, ਮਿੱਤਰ ਸੀ, ਉਹਨੂੰ ਬੁਖਾਰ ਚੜ੍ਹ ਜਾਂਦਾ। ਤਾਂ ਲੇਖਕ ਠੰਡ ਦੇ ਵਿੱਚ ਬਰਫ਼ ਪੈਂਦੀ ਇੰਨੀ ਜ਼ਿਆਦਾ ਤੇ ਅੱਗੇ ਜਾ ਕੇ ਵਿਚਾਰਾ ਤੁਰਦਾ ਤੁਰਦਾ ਅਗਲੇ ਟਰੱਕਾਂ ਤੋਂ ਜਾ ਕੇ ਚਾਹ ਦਾ ਸਮਾਨ ਲਿਆਉਂਦਾ ਆ ਤੇ ਉਹ ਆਪਣੇ ਉਸ ਨਾਲ ਦੇ ਬੰਦੇ ਨੂੰ ਚਾਹ ਪਿਆਉਂਦਾ ਆ ਤੇ ਫਿਰ ਥੋੜ੍ਹਾ ਜਿਹਾ ਉਹਨੂੰ ਸਰੀਰ ਉਹਦਾ ਠੀਕ ਹੁੰਦਾ ਆ। ਭਾਵ ਬੜਾ ਪਰਉਪਕਾਰੀ ਆ, ਇਹ ਨਹੀਂ ਕਿ ਮੈਂ ਆਪਣੇ ਸੁੱਖ ਵਾਲਾ ਨਹੀਂ ਹੈਗਾ, ਉਹ ਦੂਜਿਆਂ ਲਈ ਵੀ ਖੜਦਾ ਆ। ਉਹ ਅਣਖੀਲਾ ਤੇ ਸਵੈਮਾਨ ਆ।
ਵਾਲਾ ਆ। ਉਹ ਛੋਟੇ ਛੋਟੇ ਕੰਮਾਂ ਦੀਆਂ ਜਿਹੜੀਆਂ ਆਵਾਜ਼ਾਂ ਨੇ, ਉਹਨਾਂ ਨੂੰ ਵੀ ਮੰਨ ਲੈਂਦਾ ਆ। ਮੈਨੇਜਰ ਦੀ ਬੇਅਦਬੀ ਜਦ ਹੁੰਦੀ ਆ ਤੇ ਮੇਜਰ ਦੇ ਸ਼ੱਕ, ਹਰ ਥਾਂ ਉਸਨੇ ਆਪਣੀ ਅਣਖ ਨਹੀਂ ਮਰਨ ਦਿੱਤੀ। ਜਿੱਥੇ ਕਿਤੇ ਵੀ ਉਸਨੂੰ ਲੱਗਦਾ ਕਿ ਮੈਨੂੰ ਉਹਦੀ ਮਦਦ ਦੀ ਲੋੜ ਆ, ਆਉਂਦਾ ਆ। ਉਹ ਇਮਾਨਦਾਰ ਤੇ ਸੱਚ ਪਸੰਦ ਹੈ। ਮੇਜਰ ਦੇ ਦੁਬਾਰਾ ਬੁਲਾਉਣ ਤੇ ਅੰਦਰੂਨੀ ਖਬਰਾਂ ਦੀ ਦੇਣ ਦੀ ਜਿੱਦ ਦੇ ਬਾਵਜੂਦ ਉਸਨੇ ਸੱਚਾਈ ਦਾ ਸਾਥ ਨਹੀਂ ਛੱਡਿਆ। ਉਹ ਪਰਉਪਕਾਰੀ ਅਤੇ ਮਦਦਗਾਰ ਹੈ। ਸ਼੍ਰੀਨਗਰ ਦੇ ਸਫ਼ਰ ਦੌਰਾਨ ਮੋਹਨ ਸਿੰਘ ਨੂੰ ਠੰਡ ਵਿੱਚ ਤੜਪਦਾ ਵੇਖ ਕੇ ਉਸ ਦੀ ਮਦਦ ਕਰਨ, ਜਿਹੜੀ ਮੈਂ ਘਟਨਾ ਪਹਿਲਾਂ ਵੀ ਦੱਸੀ ਹੈ, ਉਸ ਦੀ ਨਰਮ ਦਿਲੀ ਨੂੰ ਦਿਖਾਉਂਦੀ ਹੈ। ਉਹ ਪ੍ਰਕਿਰਤੀ ਪ੍ਰੇਮੀ ਹੈ। ਸ਼੍ਰੀਨਗਰ ਦੇ ਬਰਫ਼, ਪਹਾੜ, ਰਸਤੇ, ਹਰ ਕੁਦਰਤੀ ਦ੍ਰਿਸ਼ ਉਸ ਨੂੰ ਮੋਹ ਲੈਂਦਾ ਹੈ। ਉਹ ਪ੍ਰਕਿਰਤੀ ਦੇ ਹਰ ਰੰਗ ਨੂੰ ਮਹਿਸੂਸ ਕਰਦਾ ਹੈ। ਸਮਝੌਤਾਵਾਦੀ ਤੇ ਅਸੂਲਾਂ ਦਾ ਪੱਕਾ ਹੈ। ਜ਼ਰੂਰਤ ਪੈਣ ਤੇ ਸਿਨੇਮੇ 'ਚ ਵੀ ਕੰਮ ਕਰਦਾ। ਉੱਥੇ ਉਹ ਕਹਿੰਦਾ ਕਿ ਮੈਂ ਪੜ੍ਹਿਆ ਲਿਖਿਆ ਨਹੀਂ ਹਾਂ, ਅਨਪੜ੍ਹ ਸ਼ੋਅ ਕਰਦਾ ਆਪਣੇ ਆਪ ਨੂੰ, ਕਿਉਂਕਿ ਉਹਨੂੰ ਕੰਮ ਚਾਹੀਦਾ ਸੀ, ਪਰ ਉਹ ਉਸ ਨੂੰ ਅਸੂਲਾਂ ਦੀ ਉਲੰਘਣਾ ਕਬੂਲ ਨਹੀਂ ਹੈ। ਉਹ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦਾ ਸੀ ਤੇ ਆਪਣੇ ਤੇ ਆਪਣੇ ਭਰਾ ਦੀ ਤਨਖਾਹ ਜਿਹੜੀ ਆ, ਉਹ 'ਚੋਂ ਥੋੜ੍ਹਾ ਜਿਹਾ ਹਿੱਸਾ ਰੱਖ ਕੇ ਬਾਕੀ ਉਹ ਆਪਣੇ ਪਰਿਵਾਰ ਨੂੰ ਭੇਜ ਦਿੰਦੇ ਸਨ। ਕਾਰਡ ਨੰਬਰ 8, ਸੁੱਕੀ ਡਾਲ ਦੇ ਪੀਲੇ ਪੱਤਰ। ਇਸ ਚੈਪਟਰ 'ਚ ਲੇਖਕ ਦਾ ਨਾਇਕ ਬਿੰਬ ਇੱਕ ਸੰਘਰਸ਼ਸ਼ੀਲ ਮਨੁੱਖ ਵਜੋਂ ਉੱਭਰਦਾ ਹੈ, ਜੋ ਜੀਵਨ ਦੀਆਂ ਘੋਰ ਮੁਸ਼ਕਲਾਂ ਸਾਹਮਣੇ ਵੀ ਹੌਸਲਾ ਨਹੀਂ ਹਾਰਦਾ। ਨੌਕਰੀ ਛੱਡਣ ਤੋਂ ਬਾਅਦ ਆਈ ਆਰਥਿਕ ਤੰਗੀ, ਭਰਾ ਭਾਬੀ ਦਾ ਅੰਬਾਲੇ ਜਾਣ ਨਾਲ ਇਕੱਲਾਪਣ, ਘਰੇਲੂ ਵਸਤਾਂ ਵੇਚ ਕੇ ਗੁਜ਼ਾਰਾ ਕਰਨਾ, ਇਹ ਸਭ ਹਾਲਾਤ ਲੇਖਕ ਨੂੰ ਤੋੜਦੇ ਨਹੀਂ। ਲੂਣ ਵਾਲੀ ਘਟਨਾ ਲੇਖਕ ਦੀ ਘੋਰ ਗਰੀਬੀ ਨੂੰ ਦਰਸਾਉਂਦੀ। ਮੈਂ ਦੱਸਾਂਗੀ ਲੂਣ ਵਾਲੀ ਘਟਨਾ ਕੀ ਹੈ, ਕਿ ਲੇਖਕ ਦੇ ਕੋਲ ਪੈਸੇ ਨਹੀਂ ਹੁੰਦੇ, ਉਸਦੇ ਘਰ ਲੂਣ ਵੀ ਨਹੀਂ ਹੁੰਦਾ, ਤੇ ਉਹ ਨਾ ਇੱਕ ਆਪਣਾ ਪੁਰਾਣਾ ਕੋਈ ਜਿਹੜਾ ਟਰੰਕ ਆ, ਉਹ ਝਾੜਦੇ ਆ, ਉਹਦੇ ਵਿੱਚੋਂ ਇੱਕ ਚਵਾਨੀ, 25 ਪੈਸੇ ਉਸ ਵੇਲੇ ਉਹ ਮਿਲਦੇ ਆ, ਜਿਹੜੇ ਖੋਟਾ ਹੁੰਦਾ ਆ। ਪਰ ਉਸ ਕੋਲ ਹੋਰ ਕੋਈ ਹੱਲ ਨਹੀਂ ਸੀ। ਉਹ ਚਵਾਨੀ ਲੈ ਕੇ ਦੁਕਾਨਦਾਰ ਕੋਲ ਜਾਂਦਾ ਆ। ਦੁਕਾਨਦਾਰ ਉਸ ਨੂੰ ਲੂਣ ਦੇ ਦਿੰਦਾ, ਉਹ ਵੇਖਦਾ ਨਹੀਂ ਵੀ ਚਵਾਨੀ ਖੋਟੀ ਹੈ ਜਾਂ ਨਹੀਂ ਹੈ, ਤੇ ਉਹ ਉਸ ਨੂੰ ਲੂਣ ਦੇ ਕੇ ਚਵਾਨੀ ਚੋਂ ਬਚਦੇ ਜਿਹੜੇ 2-2.5 ਆਨੇ ਸੀ, ਉਹਨੂੰ ਵਾਪਸ ਕਰ ਦਿੰਦਾ। ਲੇਖਕ ਘਰ ਆ ਜਾਂਦਾ। ਉਹ ਵੇਖਦਾ ਕਿ ਥੋੜ੍ਹੀ ਦੇਰ ਬਾਅਦ ਕੀ ਹੁੰਦਾ ਕਿ ਉਹ ਦੁਕਾਨਦਾਰ ਦੌੜਾ ਦੌੜਾ ਆਉਂਦਾ ਤੇ ਲੇਖਕ ਨੂੰ ਕਹਿੰਦਾ, "ਤੂੰ ਤੇ ਮੈਨੂੰ ਖੋਟੀ ਚਵਾਨੀ ਦੇ ਦਿੱਤੀ, ਆ ਲੈ ਫੜ ਚਵਾਨੀ ਤੇ ਲੂਣ ਵਾਪਸ ਕਰ ਦੇ।" ਇਹ ਉਸਦੀ ਲੇਖਕ ਦੀ ਘਟਨਾ ਨੂੰ ਦਰਸਾਉਂਦੀ ਆ ਵੀ ਉਹਦੇ ਘਰ 'ਚ ਲੂਣ ਵੀ ਨਹੀਂ, ਇੱਕ ਸਮਾਂ ਇਹੋ ਜਿਹਾ ਸੀ। ਪਰ ਨਾਲ ਹੀ ਉਸਦੀ ਆਤਮ ਗੌਰਵ ਭਰੀ ਚੁੱਪ, ਭਾਵ ਉਹ ਬੜਾ ਹੀ ਗੌਰਵਸ਼ੀਲ ਸੀ, ਉਹ ਹਾਰ ਨਹੀਂ ਮੰਨਦਾ ਤੇ ਸਹਿਣਸ਼ੀਲਤਾ ਨੂੰ ਪ੍ਰਗਟ ਵੀ ਕਰਦਾ ਹੈ। ਉਹਦੀ ਧੀ ਗੁੱਡੀ ਜਿਹੜੀ ਆ, ਇੱਕ ਵਾਰੀ ਬੜੀ ਬਿਮਾਰ ਹੋ ਜਾਂਦੀ ਆ, ਉਸ ਨੂੰ ਹਸਪਤਾਲ ਲਿਜਾਇਆ ਜਾਂਦਾ, ਡਾਕਟਰ ਜਵਾਬ ਦੇ ਦਿੰਦੇ ਆ ਕਿ ਇਹ ਨਹੀਂ ਬਚੇਗੀ। ਲੇਖਕ ਵੀ ਕਹਿੰਦਾ, "ਹੁਣ ਭਾਗਵਾਨੇ ਰੱਬ ਨੂੰ ਅਰਦਾਸ ਕਰ, ਇਹ ਧੀ ਨਹੀਂ ਬਚਣੀ ਹੁਣ ਕਿਉਂ।" ਤੇ ਉਹ ਫਿਰ ਉਹਦੇ ਤੇ ਕਫਨ ਕਿਹੜਾ ਪਾਉਣਾ, ਉਹਦੀ ਉਹਨਾਂ ਨੂੰ ਚਿੰਤਾ ਪੈ ਜਾਂਦੀ ਆ। ਪਰ ਕਿਸਮਤ ਉੱਥੇ ਉਹਦਾ ਸਾਥ ਦਿੰਦੀ ਆ ਤੇ ਉਹਦੀ ਧੀ ਜਿਹੜੀ ਆ, ਬਹੁਤ ਜ਼ਿਆਦਾ ਬਿਮਾਰ ਹੋਣ ਦੇ ਬਾਵਜੂਦ ਵੀ ਸ਼ਾਮ ਤੱਕ ਉਸ ਨੂੰ ਹੋਸ਼ ਆ ਜਾਂਦੀ ਆ। ਇਹ ਕਿਉਂਕਿ ਉਹ ਰੱਬ ਤੇ ਵਿਸ਼ਵਾਸ ਕਰਦਾ ਸੀ, ਅੰਦਰੂਨੀ ਆਸਥਾ ਸੀ, ਜੀਵਨ ਪ੍ਰਤੀ ਉਹਦੀ ਸਕਾਰਾਤਮਕ ਆਸ਼ਾਵਾਦੀ ਦ੍ਰਿਸ਼ਟੀ ਸੀ ਤੇ ਉਸ ਦੀ ਧੀ ਠੀਕ ਹੋ ਜਾਂਦੀ ਹੈ।
1.5 ਸਾਲ ਦੀ ਬੇਰੁਜ਼ਗਾਰੀ ਦੇ ਬਾਵਜੂਦ ਹਿੰਮਤ ਨਹੀਂ ਹਾਰਦਾ, ਨਵੀਆਂ ਸੰਭਾਵਨਾਵਾਂ ਦੀ ਖੋਜ ਕਰਦਾ ਹੈ ਤੇ ਆਖਿਰਕਾਰ ਦਿੱਲੀ ਰਹਿੰਦਿਆਂ ਉਸਨੂੰ ਹਿੰਦੁਸਤਾਨ ਟਾਈਮਜ਼ ਰਾਹੀਂ ਅਰਜ਼ੀ ਦੇ ਕੇ ਸੰਪਾਦਕ ਦੀ ਨੌਕਰੀ ਮਿਲ ਜਾਂਦੀ ਹੈ, ਜਿਹੜੀ ਉਸ ਦੀ ਜਿੱਤ ਦਾ ਪ੍ਰਤੀਕ ਹੈ। ਨਾਰੰਗ ਸਾਹਿਬ ਜਿਹੜੇ ਆ ਉਸ ਅਖਬਾਰ ਦੇ ਸੰਪਾਦਕ ਦੇ ਤੌਰ ਤੇ ਉਸ ਅਖਬਾਰ ਵਿੱਚ ਫਤਿਹ ਤੇ ਇੱਕ ਅਖਬਾਰ ਦਾ ਨਾਂ ਸੀਗਾ ਫਤਿਹ ਪ੍ਰੀਤਮ। ਉੱਥੇ ਨਾਰੰਗ ਸਾਹਿਬ ਉਸ ਦੇ ਮਾਲਕ ਸਨ ਤੇ ਉੱਥੇ ਉਸ ਨੂੰ, ਲੇਖਕ ਨੂੰ ਸੁਪਨਾ ਉਹਦਾ ਪੂਰਾ ਹੋ ਜਾਂਦਾ ਹੈ ਕਿ ਉਹਨੂੰ ਇੱਕ ਸੰਪਾਦਕ, ਵਧੀਆ ਅਖਬਾਰ ਦਾ ਸੰਪਾਦਕ ਬਣਨ ਦਾ ਮੌਕਾ ਮਿਲ ਜਾਂਦਾ ਹੈ। ਇੱਥੋਂ ਪਤਾ ਲੱਗਦਾ ਹੈ ਕਿ ਲੇਖਕ ਸੰਘਰਸ਼ਸ਼ੀਲ ਆ, ਧੀਰਜਵਾਨ ਆ, ਆਤਮ ਗੌਰਵ ਵਾਲਾ ਆ, ਸ਼ਰਧਾ ਰੱਖਦਾ ਰੱਬ 'ਚ, ਆਪਣੇ ਸੁਪਨਿਆਂ 'ਚ ਵਿਸ਼ਵਾਸ ਰੱਖਦਾ ਹੈ, ਜੋ ਮੁਸ਼ਕਲਾਂ ਨੂੰ ਸਹਿੰਦਾ ਹੋਇਆ ਆਖਿਰਕਾਰ ਕਾਮਯਾਬੀ ਹਾਸਲ ਕਰ ਲੈਂਦਾ ਹੈ। ਕਾਂਡ ਨੰਬਰ 9 ਜਿਹੜਾ ਹੈ ਅੱਖਾਂ 'ਚ ਸੁਪਨੇ ਲਟਕੰਦੇ ਤੇ ਕਾਂਡ ਨੰਬਰ 10 ਸੁਪਨੇ ਦਾ ਲੌਕਿਕ ਸੱਚ, ਇਹ ਦੋਵੇਂ ਮੈਂ ਇਕੱਠੇ ਇੱਥੇ ਦੱਸਣ ਲੱਗੀ ਹਾਂ, ਦੇ ਆਧਾਰ ਤੇ ਲੇਖਕ ਦਾ ਨਾਇਕ ਬਿੰਬ ਇਸ ਤਰ੍ਹਾਂ ਉੱਭਰ ਕੇ ਸਾਹਮਣੇ ਆਉਂਦਾ ਹੈ। ਲੇਖਕ ਇੱਕ ਸੁਪਨੇ ਵੇਖਣ ਵਾਲਾ ਪਰ ਹਕੀਕਤ ਨੂੰ ਸਮਝਣ ਵਾਲਾ ਨਾਇਕ ਹੈ। ਉਹ ਪੱਤਰਕਾਰੀ ਨੂੰ ਆਪਣਾ ਸੁਪਨਾ ਮੰਨਦਾ ਹੈ ਤੇ ਬਿਨਾਂ ਪੂਰੇ ਤਜਰਬੇ ਦੇ ਵੀ ਸੰਪਾਦਕੀ ਜਿਹੇ ਜ਼ਿੰਮੇਵਾਰ ਕੰਮ ਨੂੰ ਸਾਹਸ ਅਤੇ ਆਤਮ ਵਿਸ਼ਵਾਸ ਨਾਲ ਨਿਭਾਉਂਦਾ ਹੈ। ਮੁਸ਼ਕਲਾਂ, ਅਣਭਿੱਜਾਪਨ ਅਤੇ ਦਬਾਅ ਦੇ ਬਾਵਜੂਦ ਉਹ ਹੌਸਲਾ ਨਹੀਂ ਹਾਰਦਾ ਤੇ ਮਾਨਸਿਕ ਪ੍ਰੇਰਨਾ ਨਾਲ ਲਿਖਦਾ ਰਹਿੰਦਾ ਹੈ। ਇੱਥੇ ਰਹਿੰਦਿਆਂ ਰਹਿੰਦਿਆਂ ਲੇਖਕ ਨੂੰ ਸੰਪਾਦਕੀ ਲਿਖਣੀ ਵੀ ਆ ਗਈ, ਦੂਜੀਆਂ ਅਖਬਾਰਾਂ ਤੋਂ ਕਿਸ ਤਰ੍ਹਾਂ ਮੈਟਰ ਲੈ ਕੇ ਤੇ ਉਹਨੂੰ ਆਪਣੇ ਸ਼ਬਦਾਂ 'ਚ ਕਰਨਾ, ਇਹ ਵੀ ਉਹਨੇ ਸਿੱਖਿਆ। ਤੇ ਇੱਥੇ ਉਹਨੇ ਦੇਖਿਆ ਵੀ ਸੰਪਾਦਕਾਂ ਤੇ ਬਹੁਤ ਜ਼ਿਆਦਾ ਕੰਮ ਨੇ। ਲੇਖਕ ਜਦੋਂ ਅਖਬਾਰ 'ਚ ਨਹੀਂ ਸੀ ਨਾ, ਉਸਨੂੰ ਲੱਗਦਾ ਸੀ ਵੀ ਇਹ ਵੱਡਾ ਕੰਮ ਨਹੀਂ ਹੈ, ਪਰ ਜਦੋਂ ਅਖਬਾਰ 'ਚ ਆਇਆ, ਉਹਨੂੰ ਮਹਿਸੂਸ ਹੋਇਆ ਕਿ ਅਖਬਾਰ ਇੱਕ ਵੱਡਾ ਕੰਮ ਹੈ। ਤੇ ਪਰ ਉਸਦੀ ਸਿੱਖਣ ਦੀ ਲਗਨ ਤੇ ਸਵੈ ਭਰੋਸਾ ਜਿਹੜਾ ਸੀ, ਉਹਨੇ ਉਸਨੂੰ ਸਫਲ ਕੀਤਾ। ਨਾਰੰਗ ਸਿੰਘ ਉਹਨੂੰ ਵਾਧੂ ਕੰਮ ਦਿੰਦਾ ਸੀ, ਉਹ ਚੁਣੌਤੀ ਵਜੋਂ ਉਸ ਕੰਮ ਨੂੰ ਲੈਂਦਾ ਸੀ ਤੇ ਆਪਣੀ ਕਲਮ ਨਾਲ ਆਪਣੀ ਪਛਾਣ ਬਣਾਉਣ ਦੀ ਕੋਸ਼ਿਸ਼ ਕਰਦਾ। ਪੰਡਤ ਨਹਿਰੂ ਬਾਰੇ ਲਿਖੀ ਉਸ ਦੀ ਸੰਪਾਦਕੀ ਉਸ ਦੀ ਬੌਧਿਕ ਸਮਰੱਥਾ ਅਤੇ ਵਿਸ਼ਲੇਸ਼ਣੀ ਸੋਚ ਨੂੰ ਦਰਸਾਉਂਦੀ ਹੈ। ਗੁਰੂ ਨਾਨਕ ਦੇਵ ਦੇ ਜਨਮ ਉਤਸਵ ਸੰਬੰਧੀ ਵਿਸ਼ੇਸ਼ ਅੰਕ ਕੱਢਿਆ ਗਿਆ ਉਹਦੀ ਅਖਬਾਰ ਵੱਲੋਂ ਤੇ ਉਹਦੇ ਵਿੱਚ ਕੁਝ ਇਹੋ ਜਿਹੇ ਸੁਨੇਹੇ ਲਿਖੇ ਗਏ ਜਿਹੜੇ ਲੇਖਕ ਨੇ ਖੁਦ ਲਿਖੇ, ਪਰ ਉਹਨਾਂ ਨੂੰ ਕਿਸੇ ਹੋਰ ਦੇ ਨਾਂ ਥੱਲੇ ਛਾਪਿਆ ਜਾਣਾ ਸੀ। ਇਹ ਸੁਨੇਹੇ ਜਦੋਂ ਲੇਖਕ ਨੇ 20 ਦੇ ਕਰੀਬ ਸੁਨੇਹੇ ਲਿਖ ਦਿੱਤੇ, ਪਰ ਲੇਖਕ ਦੇ ਸਾਹਮਣੇ ਪੱਤਰਕਾਰੀ ਦਾ ਕਠੋਰ ਸੱਚ ਸਾਹਮਣੇ ਆਇਆ ਕਿ ਲਿਖਣਾ ਲੇਖਕ ਨੇ ਆ ਤੇ ਉਹਦੇ ਨਾਂ ਥੱਲੇ ਲੀਡਰਾਂ ਦੇ ਨਾਂ ਲਿਖੇ ਜਾਣੇ ਨੇ। ਤੇ ਇਹ ਲੱਗਿਆ ਲੇਖਕ ਨੂੰ ਕਿ ਅਖਬਾਰਾਂ ਜਿਹੜੀਆਂ ਸੁਤੰਤਰ ਨਹੀਂ ਹੈਗੀਆਂ, ਉਹਨਾਂ ਦੇ ਵਿੱਚ ਰਾਜਨੀਤਿਕ ਅਤੇ ਧਾਰਮਿਕ ਦਬਾਅ ਹੁੰਦਾ ਤੇ ਸੱਚ ਨਾਲ ਵੀ ਸਮਝੌਤਾ ਕਰਦੀਆਂ ਨੇ। ਇਸ ਅਨੁਭਵ ਨੇ ਉਸ ਨੂੰ ਅੰਦਰੋਂ ਝੰਜੋੜ ਦਿੱਤਾ ਤੇ ਉਸ ਦੀ ਸੱਚਾਈ ਪਸੰਦ ਜਿਹੜਾ ਸੁਭਾਅ ਸੀ ਉਹਦਾ ਤੇ ਮੌਲਿਕਤਾ ਭਾਵ ਓਰੀਜਨਲ ਲਿਖਣ ਦਾ ਸੁਭਾਅ ਸੀ, ਉਹਦੇ ਕਰਕੇ ਉਹਨੂੰ ਬਹੁਤ ਧੱਕਾ ਲੱਗਾ ਕਿ ਇਹ ਤੇ ਕੰਮ ਬਹੁਤ ਔਖਾ ਹੈ। ਲੇਖਕ ਨੇ ਇੱਕ ਸਵੈ ਸਮਾਲੋਚਕ, ਦੂਰਦਰਸ਼ੀ, ਮਤਲਬ ਭਾਵ ਇੱਕ ਦੂਰ ਦ੍ਰਿਸ਼ਟੀ ਵਾਲਾ ਸੀ। ਉਹ ਮੰਨ ਲੈਂਦਾ ਹੈ ਕਿ ਅਖਬਾਰ ਦੀ ਨੌਕਰੀ ਨੇ ਉਸ ਦੀ ਜਿਹੜੀ ਇੱਕ ਮੌਲਿਕ ਸੋਚ ਆ, ਉਸ ਦੀ ਜਿਹੜੀ ਇੱਕ ਓਰੀਜਨਲ ਸੋਚ ਆ, ਉਹਨੂੰ ਸੀਮਤ ਕਰ ਦਿੱਤਾ। ਇਸ ਕਰਕੇ ਉਹ ਬਿਨਾਂ ਡਰ ਦੇ ਨੌਕਰੀ ਛੱਡਣ ਦਾ ਫੈਸਲਾ ਕਰ ਲੈਂਦਾ ਹੈ ਤੇ ਨੌਕਰੀ ਤੋਂ ਅਚਾਨਕ ਹਟਾਏ ਜਾਣ ਨਾਲ ਉਸ ਦਾ ਸੁਪਨਾ, ਮਤਲਬ ਫੈਸਲਾ ਉਹ ਪਹਿਲਾਂ ਹੀ ਕਰ ਲੈਂਦਾ, ਪਰ ਰਾਤ ਨੂੰ ਉਸ ਨੂੰ ਸੁਪਨਾ ਆਉਂਦਾ ਕਿ ਉਹਦੀ ਨੌਕਰੀ ਛੁੱਟ ਗਈ ਆ। ਪਰ ਸਵੇਰੇ ਜਾ ਕੇ ਉਹ ਦੇਖਦਾ ਕਿ ਉਸ ਨੂੰ ਸੱਚੀ ਮੁੱਚੀ ਉਸ ਦੀ ਨੌਕਰੀ ਛੁੱਟ ਜਾਂਦੀ ਹੈ, ਪਰ ਅੰਦਰੋਂ ਟੁੱਟਦਾ ਨਹੀਂ, ਆਪਣੇ ਆਪ ਨੂੰ ਸੰਭਾਲ ਲੈਂਦਾ ਹੈ ਤੇ ਅੱਗੇ ਵਧਣ ਦਾ ਹੌਸਲਾ ਦਿਖਾਉਂਦਾ ਹੈ। ਇਹ 1953 ਦੀ ਗੱਲ ਹੈ। ਤੇ ਫਿਰ ਉਸ ਨੂੰ ਦੁਬਾਰਾ ਸੱਦਿਆ ਜਾਂਦਾ ਕਿ ਚਲੋ ਤੂੰ ਫੇਰ ਆ ਜਾ। ਉਹ ਜਿਹੜਾ ਸੰਪਾਦਕ ਫਤਿਹ ਪ੍ਰੀਤਮ ਵਾਲੇ ਰੱਖਦੇ ਆ, ਉਹਨਾਂ ਨੂੰ ਪਸੰਦ ਨਹੀਂ ਆਉਂਦਾ ਤੇ ਫਿਰ ਲੇਖਕ ਨੂੰ ਚਿੱਠੀ ਪਾਉਂਦੇ ਆ ਕਿ ਵਾਪਸ ਆ ਜਾਵੇ। ਪਰ ਕਿਉਂਕਿ ਲੇਖਕ ਬਹੁਤ ਆਤਮ ਸਨਮਾਨ ਵਾਲਾ ਆ, ਅਗਾਂਹ ਵਧੂ ਸੋਚ ਵਾਲਾ ਆ, ਉਹ ਨਹੀਂ ਜਾਂਦਾ ਤੇ ਉਹ ਭੂਤਕਾਲ ਨਾਲ ਚੰਬੜਨ ਦੀ ਥਾਂ ਭਵਿੱਖ ਵੱਲ ਤੱਕਣ ਵਾਲਾ ਵਿਅਕਤੀ ਹੈ। ਇਹਦੇ ਕਾਂਡ 11 ਤੇ 12 ਜਿਹੜੇ ਨੇ, ਉਹ ਵੀ ਵਰਣਨਯੋਗ ਨੇ, ਆਪਣੀ ਸੋਚ ਦੇ ਗਹਿਰੇ ਸਾਏ ਤੇ ਧੁੱਪਾਂ ਪ੍ਰਗਟ ਹੋਈਆਂ। ਇਹਨਾਂ ਦੋਹਾਂ ਕਾਂਡਾਂ ਦੇ ਅਧਿਐਨ ਤੋਂ ਇੱਕ ਲੇਖਕ ਇੱਕ ਐਸੇ ਨਾਇਕ ਵਜੋਂ ਉੱਭਰਦਾ ਹੈ ਜੋ ਸੰਘਰਸ਼ ਦੀ ਅੱਗ ਵਿੱਚੋਂ ਤਪ ਕੇ ਨਿਖਰਿਆ ਹੈ। ਲੇਖਕ ਦਾ ਨਾਇਕ ਬਿੰਬ ਆਮ ਮਨੁੱਖ ਦਾ ਹੈ ਜੋ ਹਾਰਾਂ, ਘਾਟਾਂ ਅਤੇ ਅਸਫਲਤਾਵਾਂ ਦੇ ਬਾਵਜੂਦ ਆਪਣੇ ਸੁਪਨਿਆਂ ਨੂੰ ਨਹੀਂ ਛੱਡਦਾ। ਲੇਖਕ ਉੱਚ ਸਿੱਖਿਆ ਲਈ ਗਹਿਰੀ ਲਗਨ ਰੱਖਣ ਵਾਲਾ ਵਿਅਕਤੀ ਸੀ। BA ਕਰਨ ਤੋਂ ਬਾਅਦ ਕਾਲਜ ਵਿੱਚ ਪੜ੍ਹਾਉਣ ਦਾ ਸੁਪਨਾ ਉਸ ਨੂੰ MA ਤੇ ਫਿਰ PhD ਵੱਲ ਧੱਕਦਾ ਹੈ। ਅਖਬਾਰ ਦੀ ਨੌਕਰੀ ਕਰਦੇ ਹੋਏ ਵੀ ਪੜ੍ਹਾਈ ਜਾਰੀ ਰੱਖਦਾ ਹੈ। ਉਸ ਦੀ ਮਿਹਨਤ ਅਤੇ ਜਿਹੜੇ ਨੇਕ ਇਰਾਦਿਆਂ ਦਾ ਪ੍ਰਤੀਕ ਆ। ਘੱਟ ਨੰਬਰ ਆਉਣ ਤੇ ਵੀ ਹੌਸਲਾ ਨਹੀਂ ਹਾਰਦਾ। ਇਹ ਉਸ ਦੀ ਦ੍ਰਿੜਤਾ ਦਾ ਪ੍ਰਮਾਣ ਹੈ। ਮਤਲਬ MA 'ਚ ਉਹਦੇ ਨੰਬਰ ਘੱਟ ਆਉਂਦੇ ਆ, ਉਹ ਫੇਰ ਪੇਪਰ ਦਿੰਦਾ ਆ ਤੇ ਫੇਰ ਅਗਲੀ ਵਾਰ ਉਹਦੇ ਨੰਬਰ ਫਸਟ ਡਿਵੀਜ਼ਨ 'ਚ ਔਰ ਉਹ ਟੌਪ ਕਰਦਾ ਆ, ਤਾਂ ਉੱਥੋਂ ਉਹਦੀ ਇੱਕ ਲਗਨ ਦਾ ਪਤਾ ਲੱਗਦਾ ਆ। ਲੇਖਕ ਦਾ ਨਾਇਕ ਬਿੰਬ ਆਰਥਿਕ ਤੰਗੀ ਨਾਲ ਜੂਝਦਾ ਹੋਇਆ ਵੀ ਇਮਾਨਦਾਰ ਅਤੇ ਆਤਮ ਸਨਮਾਨੀ ਹੈ। ਸਾਈਕਲ ਵਰਗੀ ਸਧਾਰਨ ਸਾਧਨ ਨਾਲ ਲਾਇਬ੍ਰੇਰੀਆਂ ਦੇ ਚੱਕਰ ਲਾਉਣਾ, ਸਾਈਕਲ ਚੋਰੀ ਹੋ ਜਾਣ ਤੇ ਜੀਵਨ ਦੀ ਗਤੀ ਰੁਕ ਜਾਣਾ, ਪਤਨੀ ਦੇ ਗਹਿਣਿਆਂ ਨਾਲ ਨਵਾਂ ਸਾਈਕਲ ਖਰੀਦਣਾ ਤੇ ਦੋਸ਼ ਦੀ ਭਾਵਨਾ ਮਹਿਸੂਸ ਕਰਨਾ, ਇਹ ਸਭ ਉਸ ਦੀ ਸੰਵੇਦਨਸ਼ੀਲ ਅਤੇ ਨੈਤਿਕ ਸ਼ਖਸੀਅਤ ਨੂੰ ਉਜਾਗਰ ਕਰਦੇ ਹਨ। ਲੇਖਕ ਪ੍ਰਯੋਗਸ਼ੀਲ ਹੈ, ਕਰਮਠ। ਕਰਮਠ ਹੁੰਦਾ ਬਹੁਤ ਜ਼ਿਆਦਾ, ਕਹਿ ਲਓ ਕਿ ਹਰ ਵੇਲੇ ਕੰਮ ਕਰਨ ਵਾਲਾ। ਟਿਊਸ਼ਨਾਂ, ਕਾਲਜ ਵਿੱਚ ਪੀਰੀਅਡ ਲਾਉਣਾ, ਦਿਨ ਰਾਤ ਮਿਹਨਤ ਕਰਨਾ, ਲਿਖਤਕਾਰ ਵਜੋਂ ਗਾਈਡਾਂ ਲਿਖਣਾ, ਇਹ ਸਭ ਉਸ ਦੀ ਅਟੁੱਟ ਮਿਹਨਤ ਅਤੇ ਜੀਵਨ ਵਿੱਚ ਸੰਘਰਸ਼ ਕਰਨ ਦੀ ਤਾਕਤ ਨੂੰ ਦਰਸਾਉਂਦੇ ਹਨ। ਆਵਾਜ਼ ਖਰਾਬ ਹੋ ਜਾਣ ਵਰਗੀ ਸਰੀਰਕ ਮੁਸ਼ਕਲ ਵੀ ਉਸ ਨੂੰ ਰੋਕ ਨਹੀਂ ਸਕਦੀ। ਇੱਕ ਵਾਰ ਉਹਦੀ ਆਵਾਜ਼ ਖਰਾਬ ਹੋ ਜਾਂਦੀ ਹੈ, ਮਤਲਬ ਆਵਾਜ਼ ਬੰਦ ਹੋ ਜਾਂਦੀ ਹੈ, ਤੇ ਉਹ ਟਿਊਸ਼ਨਾਂ ਪੜ੍ਹਾ ਕੇ ਜਾ ਰਿਹਾ ਹੁੰਦਾ ਤੇ ਵਾਪਸ ਜਦੋਂ ਸਾਈਕਲ ਇੱਕ ਖੱਡੇ 'ਚ ਵੱਜਦਾ ਆ ਤੇ ਉਹਦੀ ਆਵਾਜ਼ ਵਾਪਸ ਆ ਜਾਂਦੀ। ਭਾਵ ਲੇਖਕ ਨਾਲ ਬੜੀਆਂ ਚਮਤਕਾਰੀ ਗੱਲਾਂ ਹੋਈਆਂ। ਇੱਕ ਤਾਂ ਉਹਦੀ ਧੀ ਬਚ ਗਈ ਇੱਕ ਵਾਰੀ ਤੇ ਦੂਜਾ ਉਹਦੀ ਆਵਾਜ਼ ਵਾਪਸ ਆ ਗਈ।
ਲੇਖਕ ਦਾ ਨਾਇਕ ਬਿੰਬ ਹਕੀਕਤ ਪਸੰਦ ਹੈ। ਲੇਖਕ ਸੁਪਨਿਆਂ 'ਚ ਨਹੀਂ ਰਹਿੰਦਾ, ਹਕੀਕਤ 'ਚ ਰਹਿੰਦਾ। ਉਹ ਇਹ ਮਹਿਸੂਸ ਕਰ ਲੈਂਦਾ ਹੈ ਕਿ ਪੈਸਾ ਜੀਵਨ ਦੀ ਬੁਨਿਆਦੀ ਲੋੜ ਹੈ ਤੇ ਬਿਨਾਂ ਆਰਥਿਕ ਸੁਰੱਖਿਆ ਦੇ ਸੁਪਨੇ ਪੂਰੇ ਨਹੀਂ ਹੋ ਸਕਦੇ। ਇਸ ਲਈ ਉਹ ਮਿਹਨਤ ਰਾਹੀਂ ਆਰਥਿਕ ਮਜ਼ਬੂਤੀ ਹਾਸਲ ਕਰਦਾ ਹੈ, ਪਲਾਟ ਖਰੀਦਦਾ ਹੈ, ਘਰ ਬਣਾਉਂਦਾ ਹੈ ਤੇ ਆਖਰਕਾਰ ਕਾਲਜ ਦੀ ਨੌਕਰੀ ਪ੍ਰਾਪਤ ਕਰ ਲੈਂਦਾ। ਮਤਲਬ ਉਹ ਸ਼ੁਰੂ ਤੋਂ ਹੀ ਚਾਹੁੰਦਾ ਸੀਗਾ, ਦੋ ਚੀਜ਼ਾਂ ਚਾਹੁੰਦਾ ਸੀ। ਇੱਕ ਉਹ ਪੱਤਰਕਾਰ ਬਣਨਾ ਚਾਹੁੰਦਾ ਸੀ ਤੇ ਪੱਤਰਕਾਰ ਤੋਂ ਬਾਅਦ ਉਹ ਟੀਚਰ ਬਣਨਾ ਚਾਹੁੰਦਾ ਸੀ ਤੇ ਉਹ ਦੋਨੋਂ ਕੰਮ ਉਹਨੇ ਕੀਤੇ। ਫਤਿਹ ਪ੍ਰੀਤਮ ਦਾ ਉਹ ਪੱਤਰਕਾਰ ਬਣਿਆ 1951-52 ਦੇ ਵਿੱਚ, ਪਰ ਡੇਢ ਦੋ ਸਾਲ ਨੌਕਰੀ ਕਰਕੇ ਉਸਦਾ ਮਨ ਉਚਾਟ ਹੋ ਗਿਆ, ਕਿਉਂਕਿ ਅਖਬਾਰ ਨੂੰ ਲੱਗਿਆ ਕਿ ਅਖਬਾਰ ਤਾਂ ਬੜੀ ਪ੍ਰੈਸ਼ਰ ਵਾਲੀ ਚੀਜ਼ ਆ, ਜਿੱਥੇ ਉਹ ਆਪਣੀ ਓਰੀਜਨਲ ਸੋਚ ਦੱਬ ਗਈ ਆ। ਉਸ ਤੋਂ ਬਾਅਦ ਉਸਨੇ ਅਧਿਆਪਕ ਬਣਨ ਵਾਸਤੇ ਟਿਊਸ਼ਨਾਂ ਪੜ੍ਹਾਈਆਂ, ਇੱਕੋ ਵੇਲੇ ਪੰਜ ਕਾਲਜਾਂ ਦੇ ਵਿੱਚ ਦੋ ਦੋ ਪੀਰੀਅਡ ਲਾਏ ਉਹਨੇ ਤੇ ਪੈਸੇ 300 ਰੁਪਈਆ ਪਰ ਮੰਥ ਕਮਾਉਣ ਲੱਗ ਪਿਆ। ਤੇ ਫਿਰ ਉਹਨੂੰ ਲੱਗਿਆ ਕਿ ਇਹਨਾਂ ਚੀਜ਼ਾਂ ਨਾਲ ਉਸਦਾ ਜੀਵਨ ਸੰਵਰਿਆ ਤੇ ਉਹ ਆਖਰਕਾਰ ਇੱਕ ਅਧਿਆਪਕ ਬਣ ਕੇ ਉਸਦਾ ਸੁਪਨਾ ਪੂਰਾ ਹੋਇਆ। ਇਹਨਾਂ ਦੋਨਾਂ ਕਾਂਡਾਂ ਦੇ ਆਧਾਰ ਤੇ ਮੈਂ ਦੱਸਾਂਗੀ ਕਿ ਲੇਖਕ ਦਿਨ ਰਾਤ ਮਿਹਨਤ ਕਰਨ ਵਾਲਾ, ਟਿਊਸ਼ਨਾਂ ਪੜ੍ਹਾਉਣ ਵਾਲਾ, ਸਾਰੇ ਕਾਰਜ ਇਕੱਠੇ ਕਰਦਾ ਸੀ, ਦ੍ਰਿੜ ਇਰਾਦੇ ਵਾਲਾ ਸੀ। ਘੱਟ ਨੰਬਰ ਆ ਗਏ, ਅਸਫਲਤਾਵਾਂ, ਨੌਕਰੀ ਨਾ ਮਿਲਣ ਦੇ ਬਾਵਜੂਦ ਹੌਸਲਾ ਨਹੀਂ ਹਾਰਦਾ। ਉਹ ਸਿੱਖਿਆ ਪ੍ਰੇਮੀ ਆ। ਸਿੱਖਿਆ ਪ੍ਰਾਪਤ ਕਰਨ ਲਈ ਕਾਲਜ ਵਿੱਚ ਪੜ੍ਹਾਉਣ ਦੀ ਲਗਨ ਉਸਦੇ ਗਿਆਨ ਪ੍ਰੇਮੀ ਸੁਭਾਅ ਨੂੰ ਪ੍ਰਗਟ ਕਰਦੀ ਹੈ। ਉਹ ਸੰਘਰਸ਼ਸ਼ੀਲ ਹੈ। ਆਰਥਿਕ ਤੰਗੀ, ਸਾਈਕਲ ਦੀ ਚੋਰੀ, ਲਾਇਬ੍ਰੇਰੀ ਤੱਕ ਪਹੁੰਚ ਦੀ ਮੁਸ਼ਕਲ, ਰੁਜ਼ਗਾਰ ਦੀ ਨਿਸ਼ਚਿਤਤਾ, ਇਸ ਸਾਰੇ ਦੇ ਬਾਵਜੂਦ ਉਹਦਾ ਸੰਘਰਸ਼ਸ਼ੀਲ ਜੀਵਨ ਜਿਹੜਾ ਹੈ ਉਹ ਸਾਹਮਣੇ ਆਉਂਦਾ। ਉਹ ਆਤਮ ਸਨਮਾਨ ਵਾਲਾ, ਪਤਨੀ ਦੇ ਗਹਿਣਿਆਂ ਨਾਲ ਸਾਈਕਲ ਖਰੀਦ ਲੈਂਦਾ ਹੈ, ਪਰ ਦੋਸ਼ ਦੀ ਭਾਵਨਾ ਅੰਦਰ ਰਹਿੰਦੀ ਹੈ ਵੀ ਮੈਂ ਗਲਤ ਕੀਤਾ। ਤੇ ਉਹਦੀ ਨੈਤਿਕਤਾ ਜਿਹੜੀ ਮਜ਼ਬੂਤ ਹੈ, ਸੰਵੇਦਨਸ਼ੀਲ ਹੈ, ਛੋਟੀਆਂ-ਛੋਟੀਆਂ ਘਟਨਾਵਾਂ ਤੋਂ ਡੂੰਘਾ ਅਹਿਸਾਸ ਕਰਨ ਵਾਲਾ ਹੈ, ਹਕੀਕਤ ਪਸੰਦ ਹੈ, ਪ੍ਰਯੋਗਸ਼ੀਲ ਅਤੇ ਉੱਦਮੀ ਹੈ। ਵੱਖ-ਵੱਖ ਕਾਲਜਾਂ 'ਚ ਪੜ੍ਹਾਉਣਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਕਿ ਇੱਕੋ ਵਾਰ ਉਹ ਪੰਜ ਕਾਲਜ ਕਿਹੜੇ-ਕਿਹੜੇ ਆ, ਸਿਟੀ ਕਾਲਜ ਹੁੰਦਾ ਇੱਕ, ਉੱਥੇ ਪੜ੍ਹਾਉਂਦਾ ਆ ਇੱਕ, ਮਤਲਬ ਦਿੱਲੀ ਯੂਨੀਵਰਸਿਟੀ ਨਾਲ ਸੰਬੰਧਿਤ ਕਿੰਨੇ ਸਾਰੇ ਕਾਲਜ ਸੀ, ਜਿਹਨਾਂ 'ਚ ਕੁਝ ਪ੍ਰਾਈਵੇਟ ਕਾਲਜ ਵੀ ਸੀਗੇ। ਉੱਥੇ ਉਹ ਟੋਟਲ ਉਹਨੇ ਜਿੱਥੇ ਸਵੈ ਜੀਵਨੀ ਦੱਸਿਆ ਵੀ ਇਹੋ ਜਿਹਾ ਸਮਾਂ ਆਇਆ ਕਿ ਉਹਨੇ 19-19 ਲੈਕਚਰ ਜਾਂ 15-15 ਲੈਕਚਰ ਵੀ ਇੱਕ ਦਿਨ ਪੜ੍ਹਾਏ। ਇਹ ਕਿੱਡੀ ਵੱਡੀ ਗੱਲ ਹੈ। ਲੰਮੇ ਸਮੇਂ ਤੱਕ ਮੁਸ਼ਕਲਾਂ ਸਹਿਣ ਦੇ ਬਾਵਜੂਦ ਧੀਰਜ ਰੱਖਦਾ ਆ, ਆਸ਼ਾਵਾਦੀ ਹੈ, ਹਰ ਨਾਕਾਮੀ ਤੋਂ ਬਾਅਦ ਨਵੇਂ ਸੁਪਨੇ ਵੇਖਦਾ ਆ, ਅੱਗੇ ਵੱਧਦਾ ਆ ਤੇ ਸਕਾਰਾਤਮਕ ਜੀਵਨ ਦਰਸ਼ਨ ਨੂੰ ਪ੍ਰਗਟ ਕਰਦਾ ਹੈ। ਇਸ ਪ੍ਰਕਾਰ ਇੱਥੇ ਹੀ ਸਵੈ ਜੀਵਨੀ ਦਾ ਕਾਂਡ ਨੰਬਰ 12 ਚ ਅੰਤ ਹੋ ਜਾਂਦਾ ਆ, ਜਿੱਥੇ ਲੇਖਕ ਇੱਕ ਕਾਲਜ ਦਾ ਅਧਿਆਪਕ ਬਣ ਜਾਂਦਾ ਆ, ਤਾਂ ਉੱਥੇ ਇਸ ਸਵੈ ਜੀਵਨੀ ਦਾ ਅੰਤ ਹੋ ਜਾਂਦਾ। ਇਹ ਲੇਖਕ ਨੇ ਆਪਣੀਆਂ ਮੁਸ਼ਕਲਾਂ ਤੇ ਸੰਘਰਸ਼ ਤੇ ਵੱਖ-ਵੱਖ ਨੌਕਰੀਆਂ ਤੋਂ ਬਾਅਦ ਕਾਲਜ ਦੀ ਨੌਕਰੀ ਤੱਕ ਪਹੁੰਚਣ ਦੇ ਆਪਣੇ ਸੁਪਨੇ ਨੂੰ ਤੇ ਘਰ ਬਣਾਉਣ ਦੇ ਸੁਪਨੇ ਨੂੰ ਇਸ ਸਵੈ ਜੀਵਨੀ 'ਚ ਸਫਲਤਾਪੂਰਵਕ ਪੇਸ਼ ਕੀਤਾ ਹੈ, ਜੋ ਪਾਠਕਾਂ ਵਾਸਤੇ ਪ੍ਰੇਰਨਾਦਾਇਕ ਹੈ। ਮੈਂ ਦੱਸਣਾ ਚਾਹਾਂਗੀ ਕਿ ਜਦੋਂ ਉਸ ਨੂੰ ਇੱਕ ਕਾਲਜ 'ਚ ਪੱਕੀ ਨੌਕਰੀ ਮਿਲ ਜਾਂਦੀ ਆ। ਉਸ ਤੋਂ ਬਾਅਦ ਉਹਨੂੰ ਉਹ ਇੱਕ ਪਲਾਟ ਖਰੀਦਦਾ ਰਜੌਰੀ ਗਾਰਡਨ 'ਚ, ਇੱਕ ਪਲਾਟ ਫਿਰ ਹੋਰ ਖਰੀਦਦਾ ਆ ਤੇ ਉਹ ਇੱਕ 'ਚ ਘਰ ਬਣਾ ਲਿਆ। ਮਤਲਬ ਉਹ ਦੱਸਦਾ ਕਿ ਮੈਂ ਉਸ ਆਪਣੇ ਸੁਪਨੇ ਨੂੰ ਪੂਰਾ ਕਰ ਲਿਆ ਕਿ ਮੈਂ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਘਰ ਬਣਾ ਸਕਾਂ। ਇਹ ਲੇਖਕ ਦੀ ਮਿਹਨਤ ਦਾ ਨਤੀਜਾ ਸੀ। ਤੇ ਅੰਤ 'ਚ ਮੈਂ ਦੱਸਣਾ ਚਾਹਾਂਗੀ ਕਿ ਲੇਖਕ ਨੇ ਕਿੰਨੇ ਕੰਮ ਕੀਤੇ। ਤੁਹਾਨੂੰ ਰਿਪੀਟ ਕਰਦਾਂ ਕਿ ਲੇਖਕ ਨੇ ਫੜ੍ਹੀ ਲਾਉਣ ਦਾ ਕੰਮ ਵੀ ਕੀਤਾ, ਲੇਖਕ ਨੇ ਲਾਰੀ ਦਾ ਕਲਰਕ ਬਣਨ ਦਾ ਕੰਮ ਕੀਤਾ, ਦੁੱਧ ਵੇਚਣ ਦਾ ਵੀ ਉਹਦੇ ਆਪਣੇ ਦੋਸਤ ਨੇ ਕਿਹਾ, ਪਰ ਉਹਨੇ ਉਹ ਕੰਮ ਮਨ੍ਹਾ ਕਰਤਾ। ਸਿਨੇਮੇ ਦੀਆਂ ਟਿਕਟਾਂ ਕੱਟਣ ਦਾ ਕੰਮ ਵੀ ਲੇਖਕ ਨੇ ਕੀਤਾ ਤੇ ਲੇਖਕ ਨੇ ਆਪਣੇ ਭਰਾ ਦੀ ਕੰਪਨੀ ਦੇ ਵਿੱਚ ਜਿਹੜੀ ਕਲਰਕੀ ਕੀਤੀ, ਉਹਦੇ ਵਿੱਚ ਜੋ ਉਹਦੇ ਐਕਸਪੀਰੀਅੰਸ ਆ, ਉਹਨੇ ਬੜੇ ਹੀ ਖੁੱਲ੍ਹ ਕੇ ਬਿਆਨ ਕੀਤੇ ਆ। ਤੇ ਲੇਖਕ ਨੇ ਅਖਬਾਰ ਦੇ ਸੰਪਾਦਕ ਦੇ ਤੌਰ ਤੇ ਵੀ ਕੰਮ ਕੀਤਾ ਤੇ ਫਿਰ ਅੰਤ ਵਿੱਚ ਉਸਨੂੰ ਜਦੋਂ ਪ੍ਰੋਫੈਸਰ ਦੀ ਨੌਕਰੀ ਕਾਲਜ 'ਚ ਮਿਲ ਗਈ ਤੇ ਉਹ PhD ਕਰ ਗਿਆ, ਤਾਂ ਇਹ ਉਸਦੇ ਸੰਘਰਸ਼ ਦਾ ਜਿਹੜਾ ਫਲ ਸੀ ਉਸਨੂੰ ਮਿਲਿਆ। ਇਸ ਪ੍ਰਕਾਰ ਇਹ ਬੜੀ ਹੀ ਪ੍ਰੇਰਨਾਦਾਇਕ ਸਵੈ ਜੀਵਨੀ ਹੈ। ਮੈਂ ਤਾਂ ਬਹੁਤ ਸੰਖੇਪ ਦੱਸਿਆ, ਤੁਸੀਂ ਪੜ੍ਹਿਓ ਜ਼ਰੂਰ, ਤੁਹਾਨੂੰ ਬੜੀ ਜ਼ਿਆਦਾ ਪ੍ਰੇਰਨਾ ਮਿਲੇਗੀ ਇਸ ਸਵੈ ਜੀਵਨੀ ਚੋਂ ਕਿ ਇੱਕ ਸਧਾਰਨ ਜਿਹਾ ਮੁੰਡਾ ਆਜ਼ਾਦੀ ਦੀ ਜਿਹੜੀ ਲੜਾਈ ਆ, ਉਹ ਤੋਂ ਬਾਅਦ ਜਦੋਂ ਪਾਕਿਸਤਾਨ ਤੋਂ ਇੱਥੇ ਸ਼ਿਫਟ ਹੋਇਆ, ਉਹਦਾ ਪਰਿਵਾਰ ਕਿੰਨੀਆਂ ਮੁਸ਼ਕਲਾਂ ਸਹਿੰਦਾ। ਇਸ ਸਵੈ ਜੀਵਨੀ ਦੇ ਦੋ ਪਹਿਲੂ ਆ, ਇੱਕ ਤਾਂ ਲੇਖਕ ਦੀ ਸ਼ਖਸੀਅਤ ਪਤਾ ਲੱਗਦੀ ਆ, ਦੂਜਾ ਸਾਨੂੰ ਜਿਹੜਾ ਉਸ ਵੇਲੇ ਦਾ ਸਮਾਜ ਸੀ, ਜਿਹੜੀ ਉਸ ਵੇਲੇ ਦੀ ਦੇਸ਼ ਦੀ ਆਜ਼ਾਦੀ ਦੀ ਲੜਾਈ ਸੀ, ਉਹਦੇ ਵਿੱਚ ਕਿੰਨੇ ਲੋਕ ਮਾਰੇ ਗਏ, ਔਰਤਾਂ ਦੀ ਬੇਪਤੀ ਕਿੱਦਾਂ ਹੋਈ, ਕਿੰਨੀ ਜੀਵਨ 'ਚ ਅਸ਼ਾਂਤੀ ਤੇ ਅਸਥਿਰਤਾ ਸੀ, ਉਹਦਾ ਪਤਾ ਲੱਗਦਾ ਹੈ। ਉਮੀਦ ਕਰਦੀ ਹਾਂ ਤੁਸੀਂ ਇਹ ਪ੍ਰਸ਼ਨ ਚੰਗੀ ਤਰ੍ਹਾਂ ਤਿਆਰ ਕਰ ਲਓਗੇ। ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।